ਆ ਤੁਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਰੱਖਦੇ, ਮੰਜੇ ਤੇ ਚੜਾਇਆ ਪਿਆ।
ਹਾਂ, ਮੇਰੀ ਸੁਣ ਗੱਲ ਪੁੱਤਰ, ਨਾਲ ਰੱਖ ਸਵਾਲ ਸਵਾਲ ਕੇ ਪਾਲਨੇ ਆ।
ਅੱਛਾ।
ਅੱਛਾ, ਧੀਆਂ ਪੁੱਤਰਾਂ ਵਾਂਗਰ ਰਾਤ ਨੂੰ ਨਾਲ ਸਵਾਲੀ ਦੇ ਨੇ, ਤਾਂ ਏਡੇ ਏਡੇ ਹੋਏ ਨੇ।
ਹਾਂ। ਹੂੰ। ਅੱਛਾ।
ਹੈਂ,
ਛੱਤ ਕਿਉਂ ਨਹੀਂ ਪਾਈ ਪੱਕੀ?
ਨਾ ਕੁੱਲੀਆਂ ਜਾਣੀਆਂ ਨਾਲ ਨਾਲ ਨਾ ਚੁਬਾਰੇ ਜਾਣੇ,
ਹਾਂ,
ਹੂੰ।
ਇੱਕ ਸਿਰਫ ਆ ਜਾਣਾ
ਵਧੀਆ ਜ਼ਿੰਦਗੀ ਗੁਜ਼ਾਰ ਰਹੇ ਇੱਥੇ,
ਵਧੀਆ ਪਿੰਡ 'ਚ ਖੁਸ਼ ਆਂ ਪੁੱਤਰ, ਕਮਾਨੇ ਆ ਖਾਂਦੇ
ਖੁਸ਼ ਆ। ਇੱਥੇ ਜੰਗਲੀ ਜਾਨਵਰ ਵੀ ਆ ਜਾਂਦੇ ਆ? ਆ ਜਾਂਦੇ।
ਆ। ਇੱਥੇ ਰਹਿੰਦੇ ਨੇ ਫਿਰਦੇ ਜੰਗਲੀ ਜਾਨਵਰ।
ਇਹ ਕਿੱਧਰ ਦੀ ਆਵਾਂ? ਇੱਧਰ ਦੀ? ਇੱਧਰ ਦੀ ਥੱਲੇ ਲੱਗ ਗਈ ਸੀ ਸਕੂਟਰੀ। ਚੱਲ ਆ ਗਿਆ ਫਿਰ ਇੱਧਰ ਦੀ। ਸਤਿ ਸ਼੍ਰੀ ਅਕਾਲ ਜੀ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਵੀ ਚੜ੍ਹਦੀ ਕਲਾ 'ਚ ਹੋਵੋਗੇ
ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ। ਤੇ ਹੁਣ ਸਾਡੀ ਇਹੀ ਕੋਸ਼ਿਸ਼ ਆ ਕਿ ਅਸੀਂ ਦੋਨੋਂ ਜਾਣੇ ਲਗਾਤਾਰ ਵੀਡੀਓਜ਼ ਬਣਾਈਏ।
ਜੀ, ਤੇ ਕੰਟੀਨਿਊਟੀ ਟੁੱਟੇ ਨਾ। ਤੇ ਦੋਨੋਂ ਜਿੱਦਾਂ ਮੈਂ ਅੱਗੇ ਵਿੱਚ ਅਨਹਦ ਦੇ ਜਨਮ ਕਰਕੇ ਮਨਪ੍ਰੀਤ ਨੇ ਗੈਪ ਲਿਆ ਸੀਗਾ ਤੇ ਮੈਂ ਇਕੱਲਾ ਹੀ ਸੀਗਾ
ਹੂੰ ਹਾਂਜੀ, ਤੇ ਹੁਣ ਅਸੀਂ ਇਕੱਠੇ ਬਣਾਈਏ। ਤੇ ਇਸ ਵੇਲੇ ਅਸੀਂ Hoshiarpur ਦੇ ਜੰਗਲਾਂ 'ਚ ਆ।
ਜੀ। ਤੇ Hoshiarpur ਇਲਾਕਾ, ਜਿੱਦਾਂ ਮੈਂ ਪਿਛਲੇ ਦਿਨਾਂ 'ਚ ਜਦੋਂ ਅਸੀਂ ਕਰੇਰੀ ਲੇਕ ਦਾ ਟਰੈਕ ਕਰਨ ਗਏ ਸੀਗੇ ਤੇ ਉਦੋਂ ਮੈਂ ਕਿਹਾ ਸੀ ਵੀ Hoshiarpur ਇਲਾਕਾ ਆਪਾਂ ਆਉਣ ਵਾਲੇ ਦਿਨਾਂ 'ਚ ਐਕਸਪਲੋਰ ਕਰਨਾ। ਤੇ ਉਹ
ਹਾਂਜੀ, ਤੇ ਪਿਛਲੀ ਵੀਡੀਓ ਵੀ ਸਾਡੀ Hoshiarpur ਦੀ ਸੀ, ਬਾਗ, ਇਨਾਮੀ ਬਾਗ ਅਸੀਂ ਵੇਖਣ ਗਏ ਸੀਗੇ, ਤੁਹਾਨੂੰ ਵੀ ਦਿਖਾਇਆ ਤੇ ਉਹ ਬਹੁਤ ਵੀਡੀਓ ਪਸੰਦ ਕੀਤੀ ਲੋਕਾਂ ਨੇ।
ਜੀ ਹਾਂਜੀ ਬਿਲਕੁਲ, ਜੇ ਹਾਲੇ ਤੁਸੀਂ ਨਹੀਂ ਵੇਖੀ ਤਾਂ ਤੁਸੀਂ ਉਹ ਜਾ ਕੇ ਵੇਖ ਲਿਓ। ਬਾਕੀ ਹੁਣ ਕੁਛ ਦਿਨ ਅਸੀਂ Hoshiarpur ਜ਼ਿਲ੍ਹੇ ਦੇ ਵਿੱਚ ਆ, Hoshiarpur ਇਲਾਕੇ 'ਚ ਆ, ਤੇ ਇੱਥੋਂ ਦੀਆਂ ਜਿਹੜੀਆਂ ਸੋਹਣੀਆਂ ਥਾਵਾਂ ਜਾਂ ਇਤਿਹਾਸਕ ਥਾਵਾਂ ਉਹ ਆਪਾਂ ਵੇਖਣੀਆਂ ਆ, ਨਾਲੇ ਤੁਹਾਨੂੰ ਵਿਖਾਉਣੀਆਂ।
ਵੇਖ ਸਕਦੇ ਹੋ। ਹੂੰ ਹਾਂਜੀ,
ਬਾਕੀ ਆਪਾਂ ਸੁਜੈਸਟ, ਮਤਲਬ ਇਹ ਸੁਜੈਸਟ ਕਰ ਸਕਦੇ ਆਪਾਂ ਨੂੰ ਆਪਾਂ ਜੀ
ਹਾਂ, ਜਿਹੜੇ ਸਾਨੂੰ ਵੇਖਣ ਵਾਲੇ ਨੇ Hoshiarpur ਜ਼ਿਲ੍ਹੇ ਦੇ ਨੇ, ਉਹ ਸਾਨੂੰ ਦੱਸ ਸਕਦੇ ਕਿਹੜੀ ਕਿਹੜੀ ਥਾਂ ਅਸੀਂ ਇੱਥੇ ਦੇਖ ਸਕਦੇ ਹਾਂ।
ਵੀ ਸੁਜੈਸ਼ਨ ਲੈ ਲੈਂਦੇ ਹਾਂ ਤੁਹਾਡੇ
ਹਾਂ, ਤੇ ਜੇਕਰ ਕੋਈ ਮਿਲਣਾ ਵੀ ਚਾਹੁੰਦਾ Hoshiarpur ਇੱਥੋਂ ਲਾਗੇ ਛਾਗੇ, ਤਾਂ ਅਸੀਂ ਉਹਨੂੰ ਮਿਲ ਵੀ ਲਵਾਂਗੇ,
ਜੀ। ਜੀ ਤੁਸੀਂ ਕਮੈਂਟ ਕਰ ਦਿਓ ਤੇ ਜਾਂ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਭੇਜ ਸਕਦੇ ਆ।
ਮੈਸੇਜ ਕਰ ਭੇਜ ਸਕਦੇ ਹਾਂ
ਬਾਕੀ ਅੱਜ ਦੀ ਡਿਟੇਲ ਇਹ ਆ ਵੀ ਅੱਜ ਅਸੀਂ ਹੈਗੇ ਆ Nara dada ਦੇ ਜੰਗਲਾਂ ਦੇ ਵਿੱਚ ਤੇ ਅਸੀਂ ਆਪਣੇ ਮਿੱਤਰਾਂ ਦੇ ਨਾਲ ਆਏ ਆ।
ਜੰਗਲਾਂ ਦੇ ਵਿੱਚ। ਹਾਂਜੀ
ਅਗਲੇ ਪਾਸੇ ਸਾਡੇ ਮਿੱਤਰ ਆ। ਅਸੀਂ ਵੈਸੇ ਹਮੇਸ਼ਾ ਕਾਰ ਤੇ ਹੁੰਨੇ ਆ, ਪਰ ਅੱਜ ਅਸੀਂ ਆਏ ਆ ਮੋਟਰਸਾਈਕਲਾਂ ਤੇ। ਇੱਕ ਮੋਟਰਸਾਈਕਲ ਆਹ ਖੜਾ, ਸਾਡੀ ਸਵਾਰੀ ਇਹ ਆ, ਉਹ ਅਗਲੇ ਪਾਸੇ ਸਕੂਟਰੀ ਖੜੀ ਆ ਤੇ ਉਹ ਸਾਡੇ ਦੋ ਬੇਲੀ ਅਗਲੇ ਪਾਸੇ ਆ।
ਹਾਂਜੀ, ਤੇ ਇੱਕ ਅੱਗੇ ਐਕਟਿਵਾ ਖੜੀ ਆ।
ਤੇ ਐਵੇਂ ਦੇ ਰਾਹ ਨੇ ਬਈ ਜਿੱਥੋਂ ਆਪਾਂ ਲੰਘ ਕੇ ਜਾਣਾ। ਸਕੂਟਰੀ ਖੁੱਭ ਗਈ ਸੀ, ਮਸਾਂ ਕੱਢੀ ਆ ਸਾਡੇ ਬੰਦਿਆਂ ਨੇ ਇੱਥੋਂ।
ਹਾਂਜੀ, ਉਹ ਪਹੁੰਚ ਗਏ ਤੇ ਹੁਣ ਅਸੀਂ ਕ੍ਰਾਸ ਕਰਕੇ ਜਾਣਾ, ਕਿਉਂਕਿ ਮੀਂਹ ਮੂੰਹ ਪੈ ਕੇ ਹਟਿਆ, ਇਸ ਕਰਕੇ ਥੋੜਾ ਜਿਹਾ ਗਾਰਾ ਹੋਇਆ ਪਿਆ ਚਿੱਕੜ ਜੰਗਲਾਂ ਦੇ ਵਿੱਚ।
ਹਾਂ
ਤੇ ਜੰਗਲਾਂ ਦੇ ਰਾਹ ਵੈਸੇ ਇਦਾਂ ਦੇ ਹੁੰਦੇ ਆ, ਇੱਕ ਤਾਂ ਖੂਬਸੂਰਤੀ, ਤੇ ਜਦੋਂ ਪਰ ਮੀਂਹ ਪੈਂਦਾ ਫਿਰ ਉਦੋਂ ਰਾਹ ਥੋੜੇ, ਹਾਂ, ਇਦਾਂ ਦਾ ਹੋ ਜਾਂਦਾ, ਆਫ ਰੋਡਿੰਗ ਹੋ ਜਾਂਦੀ ਆ।
ਜੀ ਜੀ, ਐਡਵੈਂਚਰਸ ਕੰਮ ਹੋ ਜਾਂਦਾ, ਆਫ ਰੋਡਿੰਗ ਹੋ ਜਾਂਦੀ ਹੈ। ਬਾਕੀ ਇਧਰਲੇ ਪਾਸੇ ਨਾ ਇੱਕ ਮਾਤਾ ਜੀ ਰਹਿੰਦੇ ਆ ਇਕੱਲੇ ਜੰਗਲ 'ਚ। ਇਹ ਸਾਡੇ ਬੇਲੀ ਜਿਹੜੇ ਜਰਨਲਿਸਟ ਆ ਤੇ ਪੁਰਾਣੇ ਸਾਡੇ ਲਿੰਕ ਦੇ ਨੇ, ਤੇ ਇਹ ਪਿਛਲੇ ਦਿਨਾਂ 'ਚ ਵਿੱਚ ਸਟੋਰੀ ਕਰਕੇ ਗਏ ਸੀਗੇ।
ਹੂੰ ਹਾਂਜੀ,
ਤੇ ਫਿਰ ਅਸੀਂ ਵੀ ਸੋਚਿਆ ਵੀ ਚਲੋ ਅਸੀਂ ਵੀ ਮਾਤਾ ਜੀ ਨੂੰ ਮਿਲ ਕੇ ਆਉਂਦੇ ਹਾਂ ਤੇ ਵੇਖਦੇ ਹਾਂ ਵੀ ਜੰਗਲਾਂ ਦੇ ਵਿੱਚ ਕਿਵੇਂ ਦੀ ਜ਼ਿੰਦਗੀ ਬਸਰ ਹੁੰਦੀ ਹੈ।
ਕਿਵੇਂ ਰਹਿੰਦੇ ਆ। ਹਾਂਜੀ, ਤੇ ਬਾਕੀ Hoshiarpur ਜ਼ਿਲ੍ਹਾ ਹੀ ਪੰਜਾਬ ਦਾ ਜਿਹਾ ਆ ਵੈਸੇ ਪਠਾਨਕੋਟ ਦੇ ਵਿੱਚ ਵੀ ਕਾਫੀ ਏਰੀਆ ਹੈਗਾ ਆ, ਹਾਂ ਰੋਪੜ ਵੀ ਹੈ, ਪਰ Hoshiarpur ਜ਼ਿਆਦਾ ਕਿਉਂਕਿ ਇਹਦੇ ਨਾਲ ਹਿਮਾਚਲ ਦੀ ਹੱਦ ਲੱਗਦੀ ਆ ਤੇ ਇੱਥੇ ਥੋੜਾ ਜ਼ਿਆਦਾ ਜੰਗਲੀ ਏਰੀਆ ਵੀ ਆ ਤੇ ਖੂਬਸੂਰਤ ਥਾਵਾਂ ਵੀ ਕਾਫੀ ਜ਼ਿਆਦਾ ਨੇ ਦੇਖਣ ਵਾਲੀਆਂ।
ਹੂੰ ਆ ਰੋਪੜ ਏਰੀਆ ਵੀ ਹੈਗਾ ਵੈਸੇ। ਹੂੰ ਜੀ, ਬਿਲਕੁਲ ਜੀ। ਚਲੋ ਜੀ, ਫਿਰ ਮੈਂ ਦੇਖਾਂ ਟਰਾਈ ਕਰਕੇ ਵੀ ਕਿੱਦਾਂ ਇਹ ਬੰਬੂ ਕਾਟ ਨਿਕਲਦਾ।
ਹਾਂਜੀ,
ਇਹ ਕਰਮ ਸੈਣੀ ਵਲੌਗਸ, ਇਹ ਬਾਈ ਜਿਹੜਾ ਉਹਨਾਂ ਦਾ ਹੀ ਮੋਟਰਸਾਈਕਲ ਆ।
ਬੈਗ ਫੜਾ ਦਿਓ। ਹਾਂਜੀ, ਇਹ ਸਾਡੇ ਨਾਲ ਆਏ ਨੇ ਭਾਜੀ,
ਫਿਰ ਗੱਡੀ ਸ਼ਹਿਰ Hoshiarpur 'ਚ ਲਾਤੀ ਸੀ ਤੇ Hoshiarpur ਤੋਂ ਲੈ ਕੇ ਇੱਥੋਂ ਤੱਕ ਦੀ ਜਿਹੜੀ ਰੀਡਿੰਗ ਇਹ ਸ਼ੋਅ ਕਰਦਾ ਬਾਰਾਂ ਕਿਲੋਮੀਟਰ ਅਸੀਂ Hoshiarpur ਤੋਂ ਆ ਗਏ ਆ। ਤੇ ਮੈਨੂੰ ਲੱਗਦਾ ਥੋੜਾ ਕੁ ਹੋਰ ਹੋਣਾ, ਦੇਖਦੇ ਹਾਂ ਵੀ ਕਿੰਨੇ ਕੁ ਦੂਰ ਆ ਇਹ ਮਾਤਾ ਜੀ ਜਿਹੜੇ Hoshiarpur ਸ਼ਹਿਰ ਤੋਂ ਰਹਿੰਦੇ ਆ।
ਧਿਆਨ ਨਾਲ ਜਾਇਓ ਹੁਣ।
ਇਹਨੇ ਇੱਧਰਲੇ ਪਾਸੇ ਦੀ ਕੱਢੀ, ਖੱਬੇ ਪਾਸੇ ਦੀ, ਮੈਂ ਇੱਧਰ ਦੀ ਕੱਢ ਦਿੰਦਾ ਸਗੋਂ। ਬਾਈ ਕਿੱਧਰ ਦੀ ਆਵਾਂ? ਇੱਧਰ ਦੀ, ਇੱਧਰ ਦੀ ਥੱਲੇ ਲੱਗ ਗਈ ਸੀ ਸਕੂਟਰੀ। ਚੱਲ ਆ ਗਿਆ ਫਿਰ ਇੱਧਰ ਦੀ। ਵਾਹ ਜੀ ਵਾਹ, ਆਪਾਂ ਤਾਂ ਵਨ ਟੇਕ 'ਚ ਹੀ ਆ ਗਏ,
ਕੱਢ ਦਿੱਤਾ ਬਈ।
ਬਣ ਗਈ। ਹਾਂ,
ਹਾਂਜੀ ਹਾਂਜੀ,
ਪੱਕੇ ਪੈ ਗਏ ਆਪਾਂ।
ਇਹ ਟਾਇਰ ਵੱਡੇ ਆ ਨਾ,
ਹਾਂ,
ਇਹ ਨਾ ਉਹਦੇ
ਸਕੂਟਰੀ ਤਾਂ ਦੱਬਦੀ ਆ।
ਇਹ ਥੱਲੇ ਲੱਗ ਗਈ ਥੋੜੀ ਜੀ। ਆ ਜਾਓ ਆ ਜਾਓ, ਤੁਸੀਂ ਪਿੱਛੇ ਰਹਿ ਗਏ।
ਮੈਂ ਹੌਲੀ ਹੌਲੀ ਆਊਂ,
ਹਾਂ, ਉਹ ਥੋੜਾ ਜਿਹਾ ਉੱਥੋਂ
ਤੇ ਉਮ ਬਹੁਤ ਹੈ, ਜੇ ਧੁੱਪ ਹੁੰਦੀ ਨਾ ਫਿਰ ਸਾਹ ਵੀ ਨਹੀਂ ਆਉਣਾ।
ਇੱਧਰੋਂ ਨਿਕਲਣਾ ਪਿਆ ਮੈਨੂੰ ਤੇ।
ਬੁਰਾ ਹਾਲ ਹੋਣਾ ਸੀ।
ਹਾਂ ਸੀ ਬਾਂਸਾਂ ਦਾ ਰੁੱਖ। ਆ ਜਾਓ ਆ ਜਾਓ, ਆਪਣੇ ਸੱਜਣ ਮਿਲਾ ਦਈਏ।
ਇੱਧਰ ਚੜੇਲ ਬੂਟੀ ਉਹਦੇ ਕਰਕੇ ਤਾਂ ਹੋਇਆ।
ਅੱਛਾ, ਚੜੇਲ ਬੂਟੀ ਵੀ ਆ ਕੋਈ?
ਆਹ ਚੜੇਲ ਬੂਟੀ ਆ ਵੀਰੇ ਸਾਰੀ। ਇਹ ਤਾਈਓ ਕਹਿੰਦੇ ਕਿ ਇਹਦੇ ਫਾਇਦੇ ਵੀ ਬਹੁਤ, ਨੁਕਸਾਨ ਵੀ ਬਹੁਤ ਆ।
ਆਹ ਪੱਤਾ ਜਿਹਾ ਜਿਹੜਾ। ਅੱਛਾ,
ਜਿਹੜੇ ਪੰਜਾਬ ਦੇ ਜੰਗਲਾਂ 'ਚ ਨਾਰਮਲ ਪਾਈ ਜਾਂਦੀ ਇਹ ਚੜੇਲ ਬੂਟੀ।
ਚਲੋ ਪਹਿਲਾਂ ਬਾਈ ਹੁਣਾਂ ਦੱਸੀਏ। ਆਹ ਮੋਟਰਸਾਈਕਲ ਦਿਖਾ ਹੀ ਦਿੱਤਾ, ਕਰਮ ਸੈਣੀ, ਤੇ ਇੱਧਰ ਬਾਈ ਸੁਖਵਿੰਦਰ। ਮਨਪ੍ਰੀਤ ਨੇ ਇਹਨਾਂ ਨਾਲ ਕੰਮ ਕੀਤਾ ਹੈ ਦੈਨਿਕ ਸਵੇਰਾ, ਤੇ ਪੁਰਾਣੇ ਸਾਡੇ ਜਾਂ ਕਰਕੇ ਜਲੰਧਰੋਂ ਜਾਣਕਾਰ ਆ।
ਦੈਨਿਕ ਸਵੇਰਾ 'ਚ
ਆਹ ਬਾਈ ਨਾਲ ਆਪਣੀ ਮੁਲਾਕਾਤ ਹੈ।
ਹੈਗੇ ਵੈਸੇ Hoshiarpur ਦੇ ਨੇ।
ਹੈਂ
ਹਾਂਜੀ, ਕੁਝ ਕਹਿਣਾ ਚਾਹੋਗੇ?
ਹੈਗਾ ਸਾਡਾ ਏਰੀਆ ਇਹੀ ਹੈ, ਏਰੀਆ ਸਾਡਾ Hoshiarpur ਹੀ ਆ।
ਹਾਂ,
ਅਸੀਂ ਖੁਦ ਬਾਈ ਕਰਮ ਸੈਣੀ ਦੇ ਨਾਲ ਇਹਨੂੰ ਚੀਜ਼ ਨੂੰ ਐਕਸਪਲੋਰ ਕਰੀ ਦੀ, ਜਦੋਂ ਜੰਗਲ ਐਕਸਪਲੋਰ ਕਰਨਾ ਹੋਵੇ ਜਿੱਦਾਂ।
ਅੱਛਾ, ਮਤਲਬ ਅੱਗੇ ਪਿੱਛੋਂ ਤੁਸੀਂ ਆਉਂਦੇ ਰਹਿੰਦੇ, ਮੈਂ ਅੱਗੇ ਵੀ ਜ਼ਿਕਰ ਕਰਕੇ ਹਟਿਆ ਵੀ ਤੁਸੀਂ ਆਉਂਦੇ ਰਹਿੰਦੇ ਹੋ।
ਹਾਂ, ਆਉਂਦੇ ਰਹਿੰਦੇ ਹਾਂ।
ਤੁਹਾਡਾ ਵੈਸੇ ਪਿੰਡ ਕਿਹੜਾ ਭਾਜੀ?
ਮੇਰਾ ਪਿੰਡ ਦਸੂਹੇ ਦੇ ਕੋਲ ਉੱਚੀ ਵਸੀ ਆ।
ਅੱਛਾ, ਤੁਸੀਂ ਬਾਈ Hoshiarpur ਦੇ?
ਮੈਂ Hoshiarpur ਲੋਕਲ ਹੀ ਪਿੰਡ ਆ ਵੀਰੇ ਮੇਰਾ, ਉੱਥੇ ਗੜ੍ਹਦੀ ਵਾਲਾ ਦੇ ਕੋਲ ਪਿੰਡ ਆ ਮੇਰਾ। ਹਾਂਜੀ
ਅੱਛਾ, ਮੈਨੂੰ ਲੱਗਦਾ ਜਿੱਥੇ ਆਪਾਂ ਬਾਗ ਗਏ ਸੀ ਨਾ ਪਿਛਲੀ ਵੀਡੀਓ ਜਿਹੜੀ ਦੇ ਵਿੱਚ ਜ਼ਿਕਰ,
ਬਿਲਕੁਲ ਬਿਲਕੁਲ, ਉਹ ਮੇਰੇ ਪਿੰਡ ਦੇ ਕੋਲ ਆ।
ਉਹ ਤੁਸੀਂ ਗੁਆਂਢ ਹੀ ਹੋ।
ਹਾਂ, ਬਸੀ ਉਮਰ ਖਾਂ, ਠੀਕ ਆ।
ਬਸ ਉਹਦੇ ਕੋਲ ਮੇਰਾ ਪਿੰਡ ਆ ਜੀ। ਜੀ ਜੀ ਜੀ।
ਹੁਣ ਤੁਸੀਂ ਆ ਬੂਟੀ ਬਾਰੇ ਜਾਣਕਾਰੀ ਦੇ ਸਕਦੇ ਹੋ ਜੀ।
ਇਹ ਵੀਰੇ ਚੜੇਲ ਬੂਟੀ ਆ, ਕਹਿੰਦੇ ਨੀ ਪੰਜਾਬ ਦੇ ਜੰਗਲ ਖਰਾਬ ਕਰਤੇ ਬੂਟੀ ਨੇ ਨਾ।
ਆਹ ਜਿਹੜੀ ਨੇ।
ਇਹ ਬੂਟੀ ਆ ਜਿਹੜੀ ਚੜੇਲ ਬੂਟੀ ਆਪਾਂ ਕਹਿੰਦੇ ਆ।
ਅੱਛਾ,
ਇਹ ਬਚਪਨ ਦੇ ਵਿੱਚ ਤੁਸੀਂ ਤੁਸੀਂ ਪਤਾ ਨਹੀਂ ਖੇਡੇ ਗਏ ਆ, ਇਹ ਫੁੱਲ ਲੋਕੀ ਆਹ ਫੁੱਲ ਫੁੱਲ ਤੋੜ ਕੇ ਬਹੁਤ ਖੇਲਦੇ, ਇਕੱਠੇ ਕਰਕੇ ਕਰਦੇ ਰਹੇ ਆ।
ਹਾਂ ਜੀ ਜੀ ਜੀ।
ਇਹਦੇ ਫਾਇਦੇ ਵੀ ਬਹੁਤ ਆ ਵੀਰੇ।
ਹੂੰ
ਮੰਨਿਆ ਵੀ ਜਾਂਦਾ ਕਿ ਇਹ ਜਿੱਥੇ ਇਹ ਹੋ ਜਾਂਦੀ ਆ ਉੱਥੇ ਫਸਲ ਨਹੀਂ ਹੁੰਦੀ, ਲੋਕਾਂ ਦਾ ਕਹਿਣਾ ਇਹ ਵੀ ਦਾਅਵਾ ਆ।
ਅੱਛਾ, ਹਾਂ
ਪਰ ਇਹ ਵੀ ਕਹਿੰਦੇ ਜਿੰਨੀ ਇਹ ਇਹ ਵਧੀਆ ਆ, ਇਹਦੇ ਫਾਇਦੇ ਵੀ ਬਹੁਤ ਆ।
ਹਾਂ, ਅੱਛਾ,
ਬਹੁਤ ਦਵਾਈਆਂ 'ਚ ਵੀ ਪਾਈ ਜਾਂਦੀ ਜਿਹੜੇ ਇਹਦੇ ਬੀਜ ਹੁੰਦੇ ਆ ਨਾ।
ਆਹ ਹਰਬਲ ਬੂਟਾ ਆਉਂਦਾ ਹੈ ਇੱਕ ਤਰ੍ਹਾਂ।
ਹਾਂ ਬਿਲਕੁਲ ਬਿਲਕੁਲ, ਹਾਂ ਉਹਦੇ ਵਿੱਚ ਆ ਜਿਹੜੇ ਬੀਜ ਪੈਂਦੇ ਆ ਇਹਦੇ, ਕਿਉਂਕਿ ਜਿੱਦਾਂ ਹੁਣ ਅਸੀਂ ਜੰਗਲ,
ਸਹੀ ਹੈ। ਆਹ ਦਿਖਾਇਓ, ਇਹ ਨਾ ਉਵੇਂ ਦੇ ਆ ਬਈ ਜਿੱਦਾਂ ਦੇ ਆਪਾਂ ਨਿੱਕੇ ਹੁੰਦੇ ਨਾ ਪੀਲੂ ਖਾਂਦੇ ਰਹੇ ਆ, ਨੀਲੇ ਰੰਗ ਦੇ ਹੁੰਦੇ ਸੀ ਨਾ ਪੀਲੂ, ਪੀਲੇ ਜਿਹੇ ਰੰਗ ਦੇ ਵੀ ਹੁੰਦੇ ਸੀਗੇ, ਉਵੇਂ ਦੇ ਆ ਇਹ।
ਹਾਂ ਵੀਰੇ ਬਹੁਤ ਮਿਲਦੇ ਇੱਥੇ, ਬਹੁਤ ਮਿਲਣਗੇ ਤੁਹਾਨੂੰ ਇੱਥੇ।
ਸਹੀ ਆ। ਤੁਰੀਏ ਜੀ ਅੱਗੇ ਨੂੰ।
ਹਾਂ ਆਪਾਂ ਚੱਲਦੇ ਹਾਂ।
ਬਾਕੀ ਕਿੰਨਾ ਕੁ ਰਹਿ ਗਿਆ ਆਪਣਾ ਜਿੱਥੇ ਮਾਤਾ ਜੀ ਤੱਕ?
ਹੋ ਤਿੰਨ ਕੁ ਕਿਲੋਮੀਟਰ ਹੋਊਗਾ ਮੇਰੇ ਹਿਸਾਬ ਨਾਲ।
ਚਲੋ ਆ ਜਾਓ ਫਿਰ। ਐਵੇਂ ਦਾ ਹੀ ਆ ਸਾਰਾ।
ਇਹ ਪਿੱਛੋਂ ਤੱਕ ਪੱਕੀ ਸੜਕ ਸੀਗੀ ਤੇ ਆ ਹੁਣ ਥੋੜਾ ਜਿਹਾ ਇੱਥੋਂ ਕੱਚਾ ਜਿਹਾ ਆ ਗਿਆ।
ਇਹ ਰਾਸ਼ਨ ਲੈ ਕੇ ਚੱਲੇ ਹੋ?
ਇਹ ਰਾਸ਼ਨ
ਇਹ ਮਾਤਾ ਦਾ ਵੀਡੀਓ ਬਣਾ ਕੇ ਗਏ ਸੀ ਆਪਾਂ,
ਹਾਂ
ਹਾਂ,
ਅਸੀਂ ਜਦੋਂ ਵੀਡੀਓ ਬਣਾਈ ਸੀ
ਉਹ ਵੀਡੀਓ ਤੇ ਲੋਕਾਂ ਨੇ ਬੜਾ ਮਾਨ ਸਨਮਾਨ ਕੀਤਾ ਸੀ, ਬੜਾ ਪਸੰਦ ਕੀਤਾ ਸੀ, ਤੇ ਆਪਾਂ ਦੀ ਇੱਛਾ ਸੀਗੀ ਵੀ ਮਾਤਾ ਕੋਲ ਜਾਣਾ।
ਅੱਛਾ, ਹਾਂ,
ਚਲੋ ਇਹ ਹੈ ਵੀ ਤੁਹਾਡਾ ਧੰਨਵਾਦ, ਤੁਹਾਡੇ ਬਹਾਨੇ ਅਸੀਂ ਅੱਜ ਇੱਧਰ ਆ ਗਏ।
ਤੁਹਾਡੀ ਮਿਹਰਬਾਨੀ, ਤੁਹਾਡੇ ਬਹਾਨੇ ਅਸੀਂ ਆ ਗਏ। ਆਹ ਵੇਖੋ ਇੱਧਰ ਕੀ ਬਣਿਆ ਇਹਦਾ।
ਉਹਦੇ ਆਟਾ ਵੀ ਲਿਬੜ ਜਾਣਾ ਸੀ।
ਆਟਾ ਵੀ ਡੁੱਬ ਗਿਆ ਯਾਰ, ਦੇਖੋ ਹੁਣ ਪਤਾ ਨਹੀਂ ਥੈਲੀ ਦਾ ਕੀ ਬਣਨਾ ਇਹਦਾ, ਨਹੀਂ ਤੇ ਫਿਰ ਅਗਲੀ ਵਾਰ ਨੂੰ ਫਿਰ ਹੋਰ ਸਹੀ ਫਿਰ ਵਧੀਆ
ਨਹੀਂ ਨਹੀਂ, ਬਚ ਗਿਆ ਵਾ,
ਬਾਰ ਬਾਰ ਹੀ ਆ।
ਬਚ ਗਿਆ, ਬਚ ਗਿਆ।
ਮੇਰੇ ਤੂੰ ਮੇਰੇ ਵੱਲ ਕਰਦੇ ਆ ਨਾ।
ਉਹ ਮੈਂ ਸਿੱਧਾ ਤਾਂ ਬਾਹਰ ਨੂੰ
ਆਹ ਇਹਨੂੰ ਗਾਰਾ ਗੂਰਾ ਚੜ ਗਿਆ ਪਲੈਟੀਨੇ ਨੂੰ।
ਬਾਹਰਲੇ ਪਾਸੇ ਨੂੰ ਕੀਤਾ, ਮੇਰੇ ਤੇ ਲਿਬੜ ਗਏ,
ਪਹੁੰਚ ਗਏ ਅਸੀਂ ਲੋਕੇਸ਼ਨ ਤੇ ਜਿੱਥੇ ਪਹੁੰਚਣਾ ਸੀਗਾ। ਮੋਟਰਸਾਈਕਲ ਆਹ ਲਾਤਾ ਤੇ ਉਹ ਸਕੂਟਰੀ ਉਹਨਾਂ ਰੋਕਤੀ ਤੇ ਉਹ ਬੰਦੇ ਸਾਡੇ ਤੁਰੇ ਜਾਂਦੇ ਅੱਗੇ ਨੂੰ। ਇੱਥੇ ਨਾ ਔਲਿਆਂ ਦਾ ਰੁੱਖ ਵੀ ਆ, ਇੱਥੇ ਦੇਸੀ ਆ, ਬਾਹਲੇ ਛੋਟੇ ਆ।
ਅੱਜ ਬਹੁਤ ਉੱਚਾ ਡਿਗੇ ਹੋਏ ਆ। ਹਾਂ,
ਇਹ ਦੇਖ ਐਡੇ ਐਡੇ ਛੋਟੇ ਛੋਟੇ ਔਲੇ ਆ। ਇਹ
ਅੱਜ ਥੋੜਾ ਜਿਹਾ ਬ- ਹੈ ਬੱਦਲ ਆ, ਪਰ ਵੈਸੇ ਨਾ ਉਹ ਗੁੰਮ ਜਿਹਾ, ਪੜਾਸ ਜੀ ਆ ਬਣੀ ਹੋਈ, ਹਵਾ ਨਹੀਂ ਚੱਲ ਰਹੀ।
ਹੁਮ ਜਿਹਾ ਹੋ ਗਿਆ, ਹੁਮਸ ਹੋ ਗਈ ਕਿਉਂਕਿ ਪਿਛਲੇ ਦਿਨਾਂ 'ਚ ਮੀਂਹ ਪੈਂਦਾ ਰਿਹਾ,
ਮੀਂਹ ਪਿਆ ਨਾ, ਹਾਂਜੀ, ਜੇ ਹਵਾ ਚੱਲਦੀ ਹੁੰਦੀ ਫਿਰ ਬਹੁਤ ਵਧੀਆ ਸੀਗਾ।
ਮੀਂਹ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ।
ਉਦਾਂ ਵੱਲ ਫੇਰ ਵੀ ਠੀਕ ਹੈ।
ਹੂੰ ਬਾਕੀ ਨਾ ਇਹ Hoshiarpur ਦੇ ਜੰਗਲਾਂ ਦਾ ਇਲਾਕਾ, ਚਾਹੇ ਕੂਕਾਨੇਟ ਵਾਲਾ ਹੋਵੇ ਚਾਹੇ ਇਹ ਆ, ਜਦੋਂ ਆਉਂਦੇ ਆ ਸਕੂਨ ਜਿਹਾ ਬੜਾ ਮਿਲਦਾ। ਕਾਰਨ ਉਹਦਾ ਇਹ ਆ ਵੀ ਗਰੀਨਰੀ ਬਹੁਤ ਜ਼ਿਆਦੀ ਆ।
ਹਮ, ਸ਼ਾਂਤੀ ਬਹੁਤ ਆ।
ਹਾਂ, ਤੇ ਜਦੋਂ ਜੰਗਲਾਂ ਚੋਂ ਲੰਘ ਕੇ ਜਾਈਦਾ ਫਿਰ ਵੈਸੇ ਹੀ ਮਨ ਗਦਗਦ ਹੋ ਜਾਂਦਾ। ਤੇ ਨੌਜਵਾਨ ਸਾਡੇ ਸਮਾਨ ਚੱਕ ਕੇ ਡਰਦੇ ਜਾ ਰਹੇ ਆਹ ਵਾਲੇ ਭਲਵਾਨ ਤੋਂ, ਕਿਉਂਕਿ ਦੇਖਣ ਨੂੰ ਡਰਾਉਣਾ ਲੱਗਦਾ ਪਰ ਹੈ ਵਿਚਾਰਾ ਗਰਮੀ ਦਾ ਝੰਬਿਆ ਹੋਇਆ।
Amrik ਪੁੱਛ ਵੀ ਲਿਆ।
ਬੜੇ ਚਿਰ ਬਾਅਦ ਕਿੱਕਰ ਦਾ ਇੰਨਾ ਪੁਰਾਣਾ ਰੁੱਖ ਵੇਖਿਆ ਮੈਂ। ਇਹ ਵੀ ਤਾਂ ਵਿਚਾਰਾ ਬਚ ਗਿਆ ਕਿਉਂਕਿ ਇਹ ਜੰਗਲ ਦੇ ਵਿੱਚ ਆ। ਇਹ ਕਿਤੇ ਹਾਈਵੇ ਤੇ ਆਇਆ ਹੁੰਦਾ ਤਾਂ ਵਿਚਾਰਾ ਛਾਂਗ ਦੇਣਾ ਸੀ ਇਹਨੂੰ, ਇਹਦੀ ਬਲੀ ਲੈ ਲੈਣੀ ਸੀ ਸੜਕ ਬਣਾਉਣ ਕਰਕੇ।
ਜਲ ਜਾਣਾ ਸੀ ਹੁਣ।
ਆਹ ਮਾਤਾ ਦੀ ਕੁੱਲੀ ਏ।
ਉਹ ਤੇ ਡਿੱਗ ਗਿਆ ਬੋਰਡ
ਕੀ ਹੋ ਗਿਆ ਤੈਨੂੰ?
ਆਹੋ, ਵੱਡਾ ਵਾਲਾ ਬੋਰਡ ਤੇ,
ਉਹ ਬਸ ਬਸ।
ਜਿਹੜੇ ਬੋਰਡ ਦੀ ਆਪਾਂ ਇੱਕ ਵਾਰ ਵੀਡੀਓ ਬਣਾ ਕੇ ਆਏ ਸੀ ਨਾ।
ਹਾਂ ਹਾਂ,
ਹਾਂ, ਅਸੀਂ ਬਣਾਈ ਸੀ,
ਉਹ ਪਿੰਡ
ਵੱਢਿਆ ਗਿਆ ਉਹ ਤਾਂ।
ਉਹ ਵੱਢ ਹੋ ਗਿਆ।
ਸੀਗਾ ਸੈਮ, ਸੈਮ ਪਿੰਡ ਦੇ ਲਾਗੇ ਛਾਗੇ ਸੀ ਨਾ। ਮੈਨੂੰ ਬਾਪੂ ਦਾ ਨਾਂ ਵੀ ਯਾਦ ਆ, ਬਲਵੀਰ ਸਿੰਘ ਦੇ ਖੇਤਾਂ ਦੇ ਵਿੱਚ ਉਹ ਬੋਹੜ ਆਉਂਦਾ ਸੀ। ਆ ਜਿਹੜਾ ਐਕਸਪ੍ਰੈਸ ਵੇ ਨਿਕਲ ਰਿਹਾ ਉਹਦਾ ਕਰਕੇ ਵੱਢਣਾ ਸੀ, ਉਹ ਢਾਈ ਕੁ ਸੌ ਸਾਲ ਪੁਰਾਣਾ ਸੀ।
ਬਹੁਤ ਪੁਰਾਣਾ ਸੀਗਾ ਉਹ। ਹਟ ਹਟ ਹਟ।
ਵਾਹ ਜੀ ਵਾਹ। ਅੱਛਾ ਸੁਖਵਿੰਦਰ ਭਾਈ, ਆਹ ਕਹਿੰਦੇ ਸੀ ਵੀ ਇਹ ਬੱਕਰੀਆਂ ਤੋਂ ਫਿਰ ਆਪਣਾ ਨਾ।
ਬੱਕਰੀਆਂ ਦਾ ਚੱਲਦਾ ਇਹਨਾਂ ਦਾ।
ਹਾਂਜੀ
ਇਹ ਮਾਤਾ ਦਾ ਇਹ ਕਹਿਣਾ ਸੀਗਾ ਕਿ ਜਿੱਦਾਂ ਅਸੀਂ ਆਪ ਰੋਟੀ ਪਾਣੀ ਖਾਂਦੇ ਆ ਨਾ, ਉਦਾਂ ਬੱਕਰੀਆਂ ਨੂੰ ਖਿਲਾਉਂਦੇ ਆ।
ਹਾਂ, ਅੱਛਾ,
ਇੱਧਰ ਰਹਿੰਦੇ ਆਹ ਕੁੰਡੀਆਂ।
ਜਿੱਦਾਂ ਕਹਿੰਦੇ ਸਿਆਲ ਨੂੰ ਸੌਂਦੇ ਆ ਨਾ, ਕਹਿੰਦੇ ਮੈਂ ਬੁੱਕਲ 'ਚ ਲੈ ਕੇ ਰਜਾਈ 'ਚ ਲੈ ਕੇ ਸੌਂਦੀ ਆ।
ਹਾਂ, ਅੱਛਾ, ਹਾਂ।
ਆਹ ਦੇਖੋ ਪੱਖਾ ਲੱਗਾ ਆ ਤੇ ਨਾਲ ਬੱਕਰੀ। ਬਾਬਾ ਜੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਬਾਬਾ ਜੀ ਦਾ ਬੇਟ, ਮਾਤਾ ਦਾ ਬੇਟਾ ਹੈ ਜੀ ਬਾਬਾ।
ਹੂੰ ਹੂੰ
ਵਾਹ, ਇਹ ਫਿਰ ਇਹਨਾਂ ਨੂੰ
ਇਹ
ਪੱਖਾ ਲਾ ਕੇ।
ਸਾਂਭਦੇ ਕਿਉਂਕਿ ਇਹਨਾਂ ਦੇ ਸਿਰੋਂ ਖਾਂਦੇ ਆ ਨਾ, ਰੁਜ਼ਗਾਰ ਆ ਅਗਲਿਆਂ ਦਾ, ਫਿਰ ਉਹਦੀ ਪੂਰੀ ਕਦਰ ਆ।
ਸ਼ੌਂਕ ਆ ਭਾਜੀ। ਹਾਂ
ਓਏ ਆਹ ਦੇਖ ਲਓ ਛੰਨ ਮਾਤਾ ਦੀ ਪਾਈ ਹੋਈ।
ਰੁਕੋ, ਮੈਨੂੰ ਮੈਨੂੰ ਡਰ ਲੱਗਦਾ ਇਹਨਾਂ ਤੋਂ।
ਕੁਝ ਨਹੀਂ ਕਹਿੰਦੇ। ਹੋਰ ਬਾਬਾ ਜੀ ਕਿੱਦਾਂ, ਠੀਕ ਹੋ?
ਵਧੀਆ ਵਧੀਆ, ਚਲੋ ਆਜੋ।
ਮਾਤਾ ਠੀਕ ਹੋ?
ਇਹ ਮਾਤਾ ਜੀ ਬਹੁਤ ਦੂਰੋਂ ਮਿਲਣ ਆਏ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਮਾਤਾ।
ਅੱਛਾ ਜੀ, ਹੂੰ ਜਿਉਂਦੇ ਰਹੋ ਮਹਾਰਾਜ ਵੱਡੀਆਂ।
ਸਤਿ ਸ੍ਰੀ ਅਕਾਲ ਮਾਂ ਜੀ, ਕਿੱਦਾਂ ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤਰਾ। ਹਾਂ ਠੀਕ ਆ ਪੁੱਤਰ, ਠੀਕ ਆ।
ਆ ਜਾਓ ਬਾਹਰ, ਆ ਜਾਓ ਫਿਰ ਹਵਾ ਹਰੇ ਬਹਿੰਦੇ ਆ। ਚੁੱਲ੍ਹਾ ਚੌਂਕਾ ਇਹਦੇ ਅੰਦਰ ਹੀ ਆ ਜੀ ਕਿ ਇਹ?
ਹਾਂ
ਸਹੀ ਹੈ।
ਆਜੋ।
ਚੱਲ ਇੰਨਾ ਹੈ ਵੀ ਬਿਜਲੀ ਹੈਗੀ ਇੱਥੇ ਹਨਾ।
ਹਾਂ, ਬਿਜਲੀ ਦਾ ਬੰਦੋਬਸਤ ਹੈਗਾ, ਪਰ ਮਾਤਾ ਕਹਿੰਦੀ ਮੈਨੂੰ ਭਾਵੇਂ ਕੋਈ ਕੋਠੀ ਪਾ ਦੇਵੇ, ਪਰ ਮੈਂ ਇਹ ਨਹੀਂ ਛੱਡ ਸਕਦੀ।
ਹਾਂ, ਇਹਦੇ 'ਚ ਰਹਿਣਾ।
ਦੇਖ ਮੇਰੀ ਸੁਣ ਗੱਲ।
ਮਾਤਾ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਬਲਵੀਰ ਕੌਰ।
ਬਲਵੀਰ ਕੌਰ।
ਹਾਂਜੀ। ਮਹਾਰਾਜ ਤੰਦਰੁਸਤੀ ਰੱਖੇ ਪੁੱਤਰਾ। ਮਾਝੀ ਆ ਗੱਭੇ ਪੈਂਦੀ ਹੈ, ਨਾਰਾ ਆਇਆ ਤੇ ਡਾਡਾ ਇੱਧਰ ਆ ਅੱਗੇ ਆ।
ਹਾਂ ਸਹੀ ਹੈ। ਉਮਰ ਕਿੰਨੀ ਕੁ ਹੋ ਗਈ ਤੁਹਾਡੀ?
ਹੁਣ ਕੀ ਪਤਾ ਪੁੱਤਰਾ ਕਿਹੜਾ ਹਿਸਾਬ ਲਾਇਆ।
ਸੌ ਦੇ ਨੇੜੇ ਹੋ ਗਈ ਹੋਣੀ ਆ।
ਹਾਂ ਹੋਈ ਗਈ ਹੋਣੀ ਆ ਪੁੱਤਰਾ। ਮੇਰਾ ਵੱਡਾ ਪੁੱਤਰ ਹੈ।
ਤੇ ਇਹ ਅੱਛਾ, ਇਹ ਤੁਹਾਡੇ ਪੁੱਤ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਚਾਰ ਪੁੱਤਰ ਸੀ ਜੀ।
ਅੱਛਾ ਜੀ, ਤੇ ਤੁਹਾਡੇ ਨਾਲ ਕਿੰਨੇ ਰਹਿੰਦੇ ਆ?
ਹਾਂਜੀ। ਇੱਕੋ ਹੀ ਹੈ, ਇਹੀ ਹੈ ਵੱਡਾ, ਸਾਰਿਆਂ ਤੋਂ ਵੱਡਾ ਇਹ ਹੈ।
ਅੱਛਾ ਠੀਕ ਹੈ, ਸਹੀ ਹੈ।
ਇੱਕ ਪੂਰਾ ਹੋ ਗਿਆ ਇਹਦੇ ਤੋਂ ਛੋਟਾ, ਤੇ ਉਹਦਾ ਟੱਬਰ ਪਿੰਡ ਹੁੰਦਾ ਮਾਝੇ।
ਅੱਛਾ ਜੀ, ਅੱਛਾ
ਇੱਕ ਆਇਆ ਮੇਰਾ ਘਰ ਉਹ ਆ
ਓਕੇ,
ਤੁਸੀਂ ਇੱਥੇ ਕਦੋਂ ਤੋਂ ਰਹਿੰਦੇ ਆ ਇੱਥੇ?
ਐਸੇ ਕਾਫੀ ਚਿਰ ਹੋਇਆ ਸਾਨੂੰ ਰਹਿੰਦਿਆਂ। ਇੱਕ ਇੱਧਰ ਥੱਲੇ ਰਹਿੰਦਾ, ਇੱਧਰ ਜ਼ਮੀਨ ਮੇਰੀ ਸਾਰਿਆਂ ਤੋਂ ਛੋਟਾ ਜਿਹੜਾ ਉੱਧਰ ਰਹਿੰਦਾ।
ਅੱਛਾ ਹੂੰ ਠੀਕ ਹੈ।
ਆਹ ਚਾਰ ਪੁੱਤਰ।
ਸ਼ੁਰੂ ਮਤਲਬ ਇੱਥੇ ਜੰਗਲ 'ਚ ਹੀ ਰਹਿ ਰਹੇ ਹੋ ਸ਼ੁਰੂ ਤੋਂ?
ਨਹੀਂ, ਪਿੰਡ ਚ ਸੀ ਪਹਿਲਾਂ।
ਹਾਂ ਅੱਛਾ,
ਪਹਿਲਾਂ ਪਿੰਡ 'ਚ ਕਹਿੰਦੇ ਨੇ।
ਆਹ
ਫਿਰ ਇੱਥੇ ਕਦੋਂ ਆਏ?
ਆਇਆਂ ਨੂੰ ਵਾਹਵਾ ਚਿਰ ਹੋ ਗਿਆ ਇੱਥੇ ਨੂੰ।
ਓਕੇ ਸਹੀ ਹੈ।
ਹੂੰ ਹੂੰ
ਇਹ ਬੱਕਰੀਆਂ ਨੂੰ ਲੈ ਕੇ ਜਾਂਦੇ ਕਿਤੇ ਕਿ ਇੱਥੇ ਹੀ ਜੰਗਲ 'ਚ ਚਾਰਦੇ ਹੋਣੇ ਨਾ?
ਹਾਂਜੀ ਹਾਂਜੀ।
ਸਹੀ ਹੈ।
ਹੋ ਰਹਿ ਗਈ।
ਗਾਂਹ ਵੀ ਸਾਡੀ ਨਾ ਜ਼ਮੀਨ ਹੈ ਪੁੱਤਰ ਇੱਧਰ ਅੱਗੇ, ਉੱਧਰ ਲੈ ਜਾਂਦੇ ਨੇ, ਉੱਥੇ ਵੀ ਬੰਦਾ ਰੱਖਿਆ ਆ।
ਅੱਛਾ ਅੱਛਾ ਠੀਕ ਹੈ।
ਹਾਂ ਜ਼ਮੀਨ ਖੁੱਲ੍ਹੀ ਹੈ ਪੁੱਤਰਾ, ਮਹਾਰਾਜ ਨੇ ਉਸ ਪਰਮਾਤਮਾ ਨੇ ਬੜਾ ਕੁਛ ਦਿੱਤਾ।
ਹੂੰ ਹੂੰ ਹਾਂਜੀ।
ਹੂੰ
ਨਾ ਕਰਨ ਤੇ ਆਪਣੀ ਮਰਜ਼ੀ ਨਾਲ ਨਾ ਕਰ, ਨਹੀਂ ਤੇ ਜ਼ਮੀਨ ਘਰ ਬਾਹਰ ਬਹੁਤ।
ਹੂੰ ਹੂੰ ਸਾਰਾ ਕੁਛ ਹੈ।
ਸਬਰ ਹੋਣਾ ਚਾਹੀਦਾ ਜੀ ਮੇਨ ਤਾਂ ਨਾ।
ਦੇਖੋ ਮੇਰੀ ਸੁਣ ਗੱਲ, ਬੰਦਾ ਤੇ ਕਦੀ ਰੱਜਿਆ ਹੀ ਨਹੀਂ,
ਸਹੀ ਗੱਲ।
ਸਹੀ ਗੱਲ।
ਹੈ ਕਿ ਨਹੀਂ?
ਹੂੰ
ਮਗਰੋਂ ਥੋੜੀ ਕੀ ਆ? ਦੋ ਬੁਰਕੀਆਂ ਰੋਟੀ ਹੈਂ ਹੈਂ ਹੋਰ ਕੱਪੜਾ ਲੀੜਾ ਸਭ ਕੁਛ ਮਿਲ ਗਿਆ
ਹੂੰ, ਹੋਰ ਖਾਣੀ ਤਾਂ ਰੋਟੀ ਆ।
ਹੂੰ।
ਹੈਂ, ਸਿਰਫ ਰੋਟੀ ਬਦਲੇ ਕਰੀਦਾ ਹੈਂ।
ਸਹੀ ਹੈ। ਹੂੰ।
ਮਾਲਕ ਨੇ ਬੜਾ ਕੁਛ ਦਿੱਤਾ ਪੁੱਤਰਾ, ਬਹੁਤ ਕੁਛ ਦਿੱਤਾ ਉਹਨੇ, ਤੇ ਇਹ ਬੰਦਾ ਨਾ ਰੱਜੇ ਤੇ ਬੇਸ਼ੱਕ ਨਾ ਰੱਜੇ,
ਜੀ। ਸਹੀ, ਬਿਲਕੁਲ। ਬਾਕੀ ਆ ਤੁਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਰੱਖਦੇ, ਮੰਜੇ ਤੇ ਚੜਾਇਆ ਪਿਆ।
ਠੀਕ ਹੈ ਨਾ? ਹਾਂ, ਮੇਰੀ ਸੁਣ ਗੱਲ ਪੁੱਤਰ, ਨਾਲ ਰੱਖ ਸਵਾਲ ਸਵਾਲ ਕੇ ਪਾਲਨੇ ਆ।
ਅੱਛਾ।
ਅੱਛਾ।
ਅੱਛਾ, ਧੀਆਂ ਪੁੱਤਰਾਂ ਵਾਂਗਰ ਰਾਤ ਨੂੰ ਨਾਲ ਸਵਾਲੀ ਦੇ ਨੇ, ਤਾਂ ਏਡੇ ਏਡੇ ਹੋਏ ਨੇ ਹੈਂ।
ਹਾਂ। ਹੂੰ। ਅੱਛਾ।
ਦੁੱਧ ਪੀਂਦੇ ਨੇ ਮਾਵਾਂ ਦਾ ਹੈਂ।
ਹਾਂ।
ਛੋਟਿਆਂ ਹੁੰਦਿਆਂ ਨੂੰ ਕੁੱਤਾ ਲੈ ਜਾ ਚੁੱਕ ਕੇ
ਜਦੋਂ ਸੂੰਦੀ ਆ, ਅਸੀਂ ਤਾਂ ਰਜਾਈ 'ਚ ਰੱਖੀ ਦੇ
ਹੂੰ।
ਹੈਂ, ਕੁਛ ਵੀ ਹੈ, ਰਾਤ ਨੂੰ ਆਪਣੇ ਨਾਲ
ਹਫ਼ਤਾ ਹਫ਼ਤਾ ਪਹਿਲਾਂ, ਫੇਰ ਉਹ ਟੋਕਰੇ
ਸਹੀ ਹੈ।
ਹੈਂ।
ਆਪਣੇ ਦੇਣੇ ਦਿੱਤੇ ਸੀ।
ਹੁਣ ਤਗੜੇ ਹੋ ਗਏ ਨੇ, ਹੁਣ ਉਹ ਇਹਨਾਂ ਦਾ ਵਾੜਾ ਬਣਾਇਆ ਆ
ਹੂੰ।
ਸੀ ਹਨਾ।
ਹਾਂ।
ਤੇ ਉੱਥੇ ਸਾਰੇ ਵਾੜੀ ਦੇ ਨੇ ਨਾਲ ਹੁਣੇ।
ਕਿੰਨੇ ਨਗ ਹੈਗੇ ਹੁਣ?
ਹੋਣੇ ਚਾਲੀ ਪੈਂਤੀ ਚਾਲੀ ਪੰਜਾਹ।
ਪੈਂਤੀ ਚਾਲੀ।
ਹੂੰ ਹੂੰ।
ਹਾਂ, ਤੇ ਮਾਲਕ ਨੇ ਬੜਾ ਕੁਛ ਦਿੱਤਾ ਪੁੱਤਰਾ, ਬੰਦਾ ਨਹੀਂ ਕਦੇ ਰੱਜਿਆ।
ਸਹੀ ਹੈ। ਜੀ।
ਹਾਂ,
ਇੱਥੇ ਜੰਗਲੀ ਜਾਨਵਰ ਵੀ ਆ ਜਾਂਦੇ ਆ?
ਹਾਂਜੀ,
ਆ ਜਾਂਦੇ।
ਇੱਥੇ ਰਹਿੰਦੇ ਨੇ ਫਿਰਦੇ ਜੰਗਲੀ ਜਾਨਵਰ।
ਜਾਨਵਰਾਂ ਨੇ ਬਹੁਤ ਤੰਗ।
ਹਾਂ ਹਾਂ।
ਹਾਂ,
ਕਿਹੜੇ ਕਿਹੜੇ ਆ?
ਤੇਂਦੂਏ ਸਾਲੇ ਆ ਗਏ ਆ, ਉਹ ਉਹਨਾਂ ਨੇ ਬਹੁਤ ਲਹੂ ਪੀਤਾ।
ਸਾਰੇ ਰਹਿੰਦੇ।
ਤੇਂਦੂਆ ਆ ਜਾਂਦਾ?
ਹਾਂ, ਨਹੀਂ,
ਜਾਨਵਰਾਂ ਨੂੰ ਤਾਂ ਨਹੀਂ ਚੁੱਕਿਆ ਚੁੱਕਿਆ ਕਦੀ?
ਚੁੱਕਦਾ ਆ, ਇੱਕ ਲੈ ਗਿਆ ਪਿੱਛੇ ਜਿਹਾ, ਛੇਲਾ ਘੜੀਸ ਕੇ ਲੈ ਗਿਆ ਆ।
ਅੱਛਾ।
ਕੁੱਤੇ ਚੱਕ ਲਏ ਦੋ।
ਹਾਂ।
ਰਾਤੀ ਵੀ ਆਇਆ ਸੀਗਾ, ਰਾਤੀ ਵੀ ਫੇਰ ਕੱਢਿਆ, ਲੈਟ ਲੂਟ ਮਾਰ ਗਿਆ।
ਅੱਛਾ।
ਅੱਛਾ।
ਔਖਾ ਹੋਇਆ ਕੰਮ ਇੱਥੇ ਹੁਣ, ਅੱਗੇ ਨਹੀਂ ਸੀਗਾ।
ਉਹ ਹੁਣੇ ਹੀ ਆਇਆ ਕਿ ਉਹ ਪਤਾ ਨਹੀਂ ਕਿੱਥੋਂ ਆ ਗਿਆ
ਹੂੰ।
ਹੂੰ ਹੂੰ।
ਜੰਗਲ ਵੱਲੋਂ, ਨਹੀਂ ਤੇ ਘੱਟ ਹੀ ਸੀ।
ਹੁਣ ਤੰਗੀ ਆ, ਹੁਣ ਤਾਂ ਰਾਤ ਨੂੰ ਸੌਣਾ ਵੀ ਮੁਸ਼ਕਲ ਹੋਇਆ ਪਿਆ
ਹਾਂ,
ਹੂੰ।
ਅੱਛਾ ਅੱਛਾ।
ਚਲੋ ਵੇਖੋ
ਪਸ਼ੂਆਂ ਦਾ ਨਾ, ਪਸ਼ੂਆਂ
ਜੀ
ਜੋ ਮਾਲਕ ਦੀ
ਕਰਕੇ
ਜੀ ਜੀ ਜੀ।
ਮੌਜ ਹੈ।
ਹੂੰ
ਕੁੱਤਿਆਂ ਨੂੰ ਚੱਕੀ ਜਾਂਦਾ ਆ, ਕੁੱਤਿਆਂ ਦੀ ਬਹੁਤ ਜਣੀ ਬੈਠਾ ਆ।
ਹਾਂ। ਸਹੀ।
ਦੋ ਤਾਂ ਹੁਣ ਸਾਡੇ ਆ ਪਰਸੋਂ ਚੌਥ ਉੱਧਰ ਪਾਰ
ਕੁੱਤੇ ਫੇਰ ਭੌਂਕਦੇ ਜੋ ਨੇ ਉਹਨੂੰ ਵੇਖ ਕੇ, ਤੇ
ਹਾਂਜੀ ਹਾਂਜੀ।
ਹੂੰ ਹੂੰ ਹੂੰ।
ਵਾਲਿਆਂ ਦਾ ਚੱਕ ਲਿਆ, ਉਹ ਵਾਲਾ।
ਕੁੱਤਿਆਂ ਨੂੰ ਪੈ ਜਾਂਦਾ ਵੀ ਇਹ ਮੁੱਕਣਗੇ ਤੇ ਚੁੱਪ ਕਰਕੇ ਤੇ ਜਾਵਾਂਗੇ।
ਸਹੀ ਹੈ। <laughs>
ਆਹੋ, ਹੋਰ ਕੀ ਕਰਨਾ ਪੁੱਤਰਾ।
ਨਹੀਂ ਨਹੀਂ, ਹੈ ਨਹੀਂ ਹੁਣ। ਹੁਣ ਅੱਗੇ ਸੁੱਖ ਦੀ ਜ਼ਿੰਦਗੀ ਜੀ ਅੱਜ ਤੱਕ ਪੰਜਾਹ ਸੱਠ ਸਾਲ ਹੋ ਗਏ।
ਜੀ।
ਅੱਛਾ ਜੀ।
ਚਲੋ ਬਾਗ ਬੂਗ ਸੀਗੇ ਜਦੋਂ ਅਸੀਂ ਆਏ ਆ ਪਹਿਲਾਂ ਪਹਿਲਾਂ ਇੱਥੇ, ਉਦੋਂ ਵੀ ਬਹੁਤ ਸੀਗਾ।
ਤੇ ਉਹ ਪੈਂਦਾ ਨਹੀਂ ਇੰਨਾ, ਬੰਦੇ ਨੂੰ ਨਹੀਂ ਪੈਂਦਾ ਬਾਗ
ਹਾਂ ਹਾਂ।
ਤਾਂ ਗੱਲ ਇਹ ਆ ਵੀ ਹੁਣ ਨਹੀਂ,
ਜਿਹੜਾ।
ਹਾਂ।
ਹੁਣ ਤੇ
ਹੁਣ ਤਾਂ ਡਰ ਗਏ ਅਸੀਂ ਵੀ,
ਅੱਛਾ।
ਜਾਨਵਰ ਏਦਾਂ ਦੇ ਨੇ, ਪੈਂਦੇ
ਨਹੀਂ ਤਾਂ ਅਸੀਂ ਨਹੀਂ ਡਰਦੇ।
ਸਹੀ ਹੈ, ਹੁਣ ਡਰ ਲੱਗਦਾ।
ਬੁਰੇ ਨੇ।
ਨਹੀਂ ਲੱਗਦਾ ਵਾ, ਜਾਨਵਰ ਹੀ ਵੱਡੇ ਆ ਇਹ,
ਹਾਂ,
ਹਾਂ।
ਤੇ ਇਹਨਾਂ ਤੋਂ ਖਤਰਾ ਹੀ ਆ। ਬਾਗ ਬੂਗ ਸੀਗਾ, ਉਹ ਨਹੀਂ ਲਾਗੇ ਆਉਂਦਾ ਸੀ ਇੰਨਾ,
ਅੱਛਾ।
ਤੁਸੀਂ ਵੀ ਹੁਣ ਤੁਸੀਂ ਅੰਦਰ ਹੀ ਸੌਂਦੇ ਹੋਣੇ ਫਿਰ ਨਾ ਉਹਦੇ ਕਰਕੇ ਤਾਂ ਹੁਣ
ਪਰ ਇਹਨੇ ਤਾਂ ਜ਼ਿੰਦਗੀ ਖਰਾਬ ਕਰਤੀ ਆ ਹੁਣ। ਨਹੀਂ ਨਹੀਂ, ਆਪ ਤਾਂ ਇੱਥੇ
ਨਹੀਂ, ਸੌਂਦਾ ਤੇ
ਸੌਂਦੇ ਬਾਹਰ ਹੀ ਆ?
ਸੌਣਾ ਪੈਂਦਾ ਬਾਹਰ ਹੀ,
ਬਾਹਰ ਹੀ ਹੈ ਪੁੱਤਰਾ।
ਅੱਛਾ।
ਹਾਂ।
ਹੁਣ ਵੇਖ ਮੇਰੇ ਸੁਣ ਗੱਲ, ਡੰਗਰ ਵੱਛਾ
ਪਸ਼ੂ ਨਹੀਂ, ਉਹ ਪਸ਼ੂਆਂ ਨੂੰ ਲੈ ਜਾਊਗਾ ਨਾ।
ਬੰਦੇ ਨੂੰ ਤਾਂ ਨਹੀਂ ਕੁਝ ਕਹਿੰਦਾ ਇਦਾਂ ਦਾ ਬਾਘ ਬੂਗ?
ਬਾਹਰ ਆ, ਓਦਾਂ ਨਹੀਂ, ਜੇ ਕਿਤੇ ਅੱਗੇ ਆ ਜਾਵੇ ਤੇ ਫੇਰ ਕਿਤੇ ਫਿਰ ਟੱਕਰੇ ਹੋ ਜਾਂਦੇ ਨੇ,
ਉਹ ਬੰਦੇ ਨੂੰ ਵੀ ਹੁਣ ਲੱਗੇ ਪੈਣਾ ਜੀ ਕਹਿਣ ਹੌਲੀ ਹੌਲੀ, ਆਦੀ ਦਾ ਹੀ ਆ, ਬਾਹਰ ਕੀ ਕਰਦੇ ਪਏ ਆ।
ਹੂੰ।
ਨਹੀਂ ਤੇ ਓਦਾਂ ਨਹੀਂ।
ਸਹੀ ਹੈ। ਮਾਤਾ ਜੀ, ਫਿਰ ਰੁਜ਼ਗਾਰ ਦਾ ਸਾਧਨ ਕੀ ਹੈ? ਬੱਕਰੀਆਂ ਹੀ ਆ ਕਿ ਜ਼ਮੀਨ ਚੋਂ ਵੀ ਫਿਰ ਕੁਝ ਲਾਇਆ ਉੱਥੇ?
ਜ਼ਮੀਨ 'ਚ ਵੀ ਲਾਈ ਦਾ ਹੁਣ,
ਸਭ ਕੁਛ ਹੀ ਲਾਈਦਾ, ਕਣਕ ਘਰ ਦੀ ਹੁੰਦੀ ਹੈ, ਸਭ ਕੁਛ ਹੁੰਦਾ, ਫਸਲ ਸਬਜ਼ੀ ਬੀਜ ਲਾ ਉਹ ਵੀ ਹੋ ਜਾਂਦੀ ਹੈ, ਸਭ ਕੁਛ ਹੋ ਜਾਂਦਾ ਪੁੱਤਰਾ।
ਹੂੰ। ਅੱਛਾ।
ਸਬਜ਼ੀ ਲਾਈ ਆ ਹੁਣ ਵੀ, ਅੰਦਰ ਵੀ ਆ।
ਇੱਕ ਕਰਨਾ ਚਾਹੀਦਾ, ਠੀਕ ਹੈ ਕਿ ਨਹੀਂ?
ਸਹੀ ਹੈ। ਹੂੰ। ਬਿਲਕੁਲ।
ਹਾਂ, ਬਥੇਰਾ ਕੁਛ ਉਸ ਮਾਲਕ ਨੇ ਦਿੱਤਾ, ਬੰਦਾ ਵੀ ਕਦੀ ਰੱਜਿਆ ਨਹੀਂ।
ਹੂੰ। ਸਹੀ ਹੈ।
ਹਾਂ, ਬਹੁਤ ਕੁਛ ਹੈ, ਧੀਆਂ ਪੁੱਤਰ ਬਾਹਰ
ਹੂੰ।
ਕੰਮ ਠੀਕ ਹੀ ਆ ਭਰਾ ਸਾਰਾ ਹੀ, ਰੋਟੀ ਦਾ ਮਸਲਾ ਜਿਹੜਾ ਨਾ ਵਧੀਆ ਹੀ ਚੱਲਦਾ।
ਜੀਆਂ ਦਾਤਾ ਸਭ ਕੁਛ ਹੈ। ਤੇ ਆਹ ਦੇਖੋ, ਉਹ ਵੀ ਮਾਲਕ ਨੇ ਦਿੱਤੇ ਨੇ
ਸਭ ਤੋਂ ਵੱਡੀ ਜਾਇਦਾਦ ਤਾਂ ਜੀ ਹੁੰਦੇ ਨਾ ਜੀ। ਸਹੀ।
ਤੰਦਰੁਸਤੀ ਰੱਖੇ
ਬੜੇ,
ਹੂੰ ਹੂੰ।
ਪ੍ਰਭੂ, ਬਸ
ਠੀਕ ਹੈ ਕਿ ਨਹੀਂ?
ਸਹੀ ਗੱਲ ਹੈ।
ਸਰਦਾ ਹੀ ਆ ਯਾਰ ਕਿ ਨਹੀਂ।
ਹੈਂ, ਵੱਡਾ ਸਾਰਿਆਂ ਤੋਂ ਇਹ ਆ।
ਬਿਲਕੁਲ।
ਹੂੰ।
ਚਾਰ ਪੁੱਤਰ ਸੀ ਮੇਰੇ।
ਬੱਚੇ ਸੀਗੇ ਜਦੋਂ
ਅੱਛਾ ਜੀ।
ਹਾਂਜੀ,
ਉਦੋਂ ਸੀਗੀ ਟੈਨਸ਼ਨ।
ਹੂੰ ਹੂੰ
ਵੱਡਾ ਸ ਇਹ ਹੈ, ਇਹਦੇ ਤੋਂ ਛੋਟਾ ਜਿਹੜਾ ਪੂਰਾ ਹੋ ਗਿਆ ਸੀ।
ਹੂੰ ਹੂੰ ਇਹਨਾਂ ਦਾ ਗਾਂਹ ਟੱਬਰ ਨਹੀਂ ਹੈਗਾ, ਵਿਆਹ ਨਹੀਂ ਹੈਗਾ ਕਰਾਇਆ?
ਉਹ ਇੱਦਾਂ ਦੀ ਛੱਡ ਛੱਡੀ ਆ। ਜਦੋਂ ਬੰਦੇ ਦੀ ਨਾ ਨਾ ਨਿਭੇ, ਉਹਦੇ ਨਾਲ ਛੱਡਣਾ ਹੀ ਖਰਾ ਹੁੰਦਾ ਹੈਂ।
ਹੂੰ ਜੀ, ਇਹ ਵੀ ਸਹੀ ਗੱਲ ਹੈ।
ਅੰਦਰ ਚੱਲ ਕੇ ਦੇਖੀਏ।
ਤੇ ਦੇਖੋ ਅੰਦਰ ਬਾਹਰ ਆਏ ਕਿਹੜੇ ਜੰਦਰੇ ਮਾਰੇ ਨੇ ਪੁੱਤਰਾ, ਜੰਦਰਾ ਸ਼ੁਰੂ ਤੋਂ ਨਹੀਂ ਮਾਰਿਆ ਪੁੱਤਰ।
ਸਹੀ। ਅੱਛਾ, ਇਹ ਇਹ ਜਿਹੜੀਆਂ ਝੌਂਪੜੀਆਂ ਬਣਾਈਆਂ ਕੀ ਕੀ ਆ? ਆਹ ਵਾਲਾ ਤਾਂ ਇੱਧਰ ਇਹਨਾਂ ਲਈ ਹੋ ਗਿਆ, ਜਾਨਵਰਾਂ ਲਈ, ਠੀਕ ਆ।
ਹਾਂ ਹਾਂਜੀ, ਇਹਦੇ 'ਚ ਬਾਬੇ ਦੀ ਜਗ੍ਹਾ ਹੈ।
ਆਹ ਵਾਲੇ 'ਚ? ਅੱਛਾ, ਬਾਬੇ ਦੀ ਜਗ੍ਹਾ ਆ।
ਹਾਂ, ਇਹ ਰਹਿੰਦੇ ਰਹਿੰਦੇ ਆ।
ਤੇ ਤੁਸੀਂ ਆਹ ਵਾਲੇ 'ਚ ਰਹਿੰਦੇ ਹੋ ਨਾ, ਇੱਧਰਲੇ 'ਚ? ਸਹੀ ਆ।
ਉਹਦਾ ਘਰ ਸਾਡਾ ਉਹ ਹੀ ਆ, ਜਿੱਧਰੋਂ ਆਉਂਦੇ ਆ ਨਾ
ਅੱਛਾ, ਓਏ ਆ
ਹਾਂ,
ਘਰ ਉਹ ਹੀ ਆ। ਮੇਰੇ ਪੋਤਰੇ ਨੇ ਆ ਜਿਹੜੇ ਨੇ,
ਸਹੀ ਆ।
ਸਹੀ ਹੈ,
ਉਹ ਇੱਥੇ ਆ ਕੇ ਬਹਿ ਗਏ,
ਤੇ ਉਹ ਉੱਥੇ।
ਠੀਕ ਹੈ। ਆ ਵੀ ਚੜਿਆ ਫਿਰਦਾ ਮੰਜੇ ਤੇ।
ਹਾਂ, ਇਹਦੇ ਚੜ੍ਹ ਜਾਂਦੇ ਨੇ। ਹੈਂ, ਉੱਠ ਜਾ ਪੁੱਤਰ, ਥੱਲੇ ਉਤਰ ਜਾ। ਹੂੰ, ਫੇਰ ਵਿਹਲੀ ਹੋਏਗੀ ਤੇ ਫਿਰ ਬਹਿ ਜਾਈ ਨਾ। ਹਾਂ,
ਆਜੋ, ਪਹਿਲਾਂ ਇੱਧਰ ਜਾਨਵਰ ਵੇਖਦੇ ਆਂ। ਆਹ ਦੇਖੋ ਤੁਸੀਂ ਕਿੱਦਾਂ ਇਹ ਖੇਡ ਨਜ਼ਾਰੇ ਲੈਣ ਡੇ। ਇਹ ਪਤਾ ਜਦੋਂ ਛੋਟੇ ਹੁੰਦੇ ਆ ਇਹ ਪਠੋਰੇ ਜੇ, ਇਹਨਾਂ ਨੂੰ ਥੱਲੇ ਦਿੰਦੇ ਇਹਦੇ ਵੀ ਰਾਤ ਨੂੰ।
ਭੱਜ ਜਾਂਦੇ ਨਾ ਇਹ ਫਿਰ।
ਹਾਂ,
ਜਦੋਂ ਨਿੱਕੇ ਨਿੱਕੇ ਹੁੰਦੇ ਨੇ ਨਾ, ਉਦੋਂ ਦੇਂਦੇ ਨੇ,
ਹਾਂਜੀ ਹਾਂਜੀ।
ਹੁਣ ਵਿੱਚ ਦਿੱਤੇ,
ਹੁਣ ਤੇ ਇਹਨਾਂ ਦੇ ਨਾਲ ਹੀ ਰਹਿੰਦੇ ਨੇ।
ਹੁਣ ਤਾਂ ਹੁਣ ਤਾਂ ਆਪ ਹੀ ਚੜੇ ਹੋਣੇ ਆ ਕਹਿ, ਹੁਣ ਤੇ ਆਪ ਹੀ ਚੜੇ ਫਿਰਦੇ ਹੋਣੇ ਆ।
ਹੁਣ ਵਿੱਚ ਚੜ੍ਹੇ ਆ ਖੇਡਣ ਖੇਡਣ ਨੂੰ। ਇਹ ਹੈਗੀਆਂ ਵੀ ਵੀ ਦੇਸੀ ਜਿਹੀਆਂ ਬੱਕਰੀਆਂ ਜਿੱਦਾਂ ਹੁੰਦੀਆਂ ਨਾ, ਪਹਾੜੀ ਜਿਹੀਆਂ, ਉਵੇਂ ਦੀਆਂ।
ਆਹ ਵਧੀਆ ਰੰਗ ਸਾਰਿਆਂ ਦੇ ਇੱਕੋ ਜਿਹਾ ਹੀ ਆ ਨਾ ਲਗਭਗ, ਕਾਲੀ ਘੱਟ ਵਾ।
ਹੂੰ। ਆ ਅੰਦਰ ਵੀ ਬੈਠੇ ਅੱਧੇ।
ਅੱਛਾ, ਅੰਦਰ ਵੀ ਆ
ਆ ਜਾਓ, ਆਲਾ ਦੁਆਲਾ ਜਿਹਾ ਵੇਖਦੇ ਹਾਂ।
ਭੇਡ ਵੀ ਆ, ਭੇਡਾਂ ਅੰਦਰ।
ਅੱਛਾ,
ਹੋਏ, ਉਹਦੇ
ਹਾਂ,
ਅੰਦਰ ਬੈਠੀਆਂ ਉਹ।
ਜੰਗਲ 'ਚ ਮੰਗਲ ਲਾਏ ਆ ਬੇਬੇ ਹੋਣਾ ਨੇ।
ਏਦਾਂ ਹੀ ਨੇ ਪੁੱਤਰ।
ਨਹੀਂ, ਬਹੁਤ ਵਧੀਆ ਜੀ।
ਸੋਹਣਾ ਆ ਸ਼ਹਿਰ ਦੀ।
ਆਹ ਜਿਹੜੀ ਸ਼ੈ ਆਹ ਵਾ ਕੱਲੀ ਝੌਂਪੜੀ ਜਿਹੜੀ ਇਹਨਾਂ ਦਾ ਖੁਦ ਦਾ ਰੈਣ ਬਸੇਰਾ ਆ।
ਹੂੰ। ਬਾਕੀ ਆਪਾਂ ਪਹਾੜਾਂ 'ਚ ਘਰ ਤਾਂ ਵੇਖੇ ਆ ਜਾਂ ਜੰਗਲਾਂ 'ਚ, ਪਰ ਉਹ ਪੱਕੇ ਹੀ ਹੁੰਦੇ ਹਨਾ।
ਹੂੰ ਹਾਂ, ਤਕਰੀਬਨ।
ਪਰ ਇਹ ਜਿਹੜੀ ਉਦਾਂ ਹੀ ਜਿਵੇਂ ਲੋਕ ਪੁਰਾਣੇ ਤਰੀਕੇ 'ਚ ਹਨਾ, ਪੁਰਾਣੇ ਤਰੀਕੇ ਨਾਲ ਪਹਾੜਾਂ 'ਚ ਰਹਿੰਦੇ ਸੀ, ਉਦਾਂ ਆ ਤੇ ਛੰਨ ਬਣਾ ਕੇ ਰਹਿੰਦੇ ਆ।
ਹੂੰ ਮਤਲਬ ਜਿਵੇਂ ਜੰਗਲ ਜੰਗਲ ਵਾਲੀ ਜ਼ਿੰਦਗੀ ਆ ਪੂਰੀ ਇਹ ਤਾਂ।
ਹਾਂ, ਅਸਲ ਆ ਇਹ, ਇਹੀ ਵੱਖਰੀ ਚੀਜ਼ ਆ ਇਹਨਾਂ ਦੀ।
ਆ ਇਹਨਾਂ ਦਾ ਅੰਦਰ ਹੀ ਪੂਜਾ ਦਾ ਮੰਦਰ ਜਾਂ ਧੂਣਾ ਮੈਨੂੰ ਲੱਗਦਾ ਹੋਣਾ, ਤੇ ਇੱਥੇ ਹੀ ਚੁੱਲ੍ਹਾ ਚੌਂਕਾ ਕਹਿੰਦੇ ਅਸੀਂ ਕਰਦੇ ਆ। ਸਾਰਾ ਸਮਾਨ ਵਗੈਰਾ ਇੱਥੇ ਹੀ ਆ।
ਮੇਨਲੀ ਤਾਂ ਮਨਪ੍ਰੀਤ ਸੰਤੁਸ਼ਟੀ ਆ ਬੰਦੇ ਦੀ, ਨਹੀਂ ਤਾਂ ਕਿੰਨਾ ਮਟੀਰੀਅਲ ਹੋ ਗਿਆ, ਕਿੰਨਾ ਪਦਾਰਥ ਹੋ ਗਿਆ, ਵੀ ਬੰਦਾ ਤਾਂ ਰੱਜਣ ਨੂੰ ਤਾਂ ਫਿਰ ਰੱਜਦਾ ਹੀ ਨਹੀਂ।
ਹਾਂਜੀ, ਸਕੂਨ ਹੈ, ਸ਼ਾਂਤੀ ਹੈ। ਹੂੰ, ਸਹੀ ਗੱਲ ਹੈ।
ਤੇ ਜਿੰਨੇ ਬੰਦੇ ਨੇ ਰੱਜਣਾ ਉਹਨੇ ਆ ਛੰਨ 'ਚ ਛੰਨ 'ਚ ਵੀ ਰੱਜ ਜਾਣਾ ਹਨਾ।
ਉਹਨੇ ਇੱਥੇ ਵੀ ਰੱਜ ਜਾਣਾ। ਸ਼ਹਿਰਾਂ ਦੀ ਭੱਜ ਦੌੜ ਤੋਂ ਦੂਰ ਐਨ ਜੰਗਲ ਦੇ ਵਿੱਚ ਸ਼ਾਂਤੀ ਸਕੂਨ ਵਾਲਾ ਮਾਹੌਲ।
ਆਲਾ ਦੁਆਲਾ ਸਾਰਾ ਹੀ ਇਹਨਾਂ ਨੇ
ਇੱਕ ਘਰ ਵੈਸੇ ਹੋਣਾ ਚਾਹੀਦਾ ਨਾ ਜੰਗਲਾਂ 'ਚ।
ਆ ਕਦੀ ਕਦੀ ਆ ਕੇ ਰਹਿ ਲਵੇ।
ਹਾਂ, ਜਾਂ ਪਹਾੜਾਂ 'ਚ ਹੋਣਾ ਚਾਹੀਦਾ ਹੈ। ਇੱਕ ਇੱਧਰ ਬੈਠੀ ਆ ਕੇ, ਉੱਧਰ ਵੀ ਤੁਰੀਆਂ, ਇਹਨਾਂ ਨੂੰ ਸਾਰਾ ਪਤਾ ਨਾ, ਇੱਧਰ ਉੱਧਰ ਤੁਰੀਆਂ ਫਿਰਦੀਆਂ।
ਆਹੋ, ਇਨ ਖੁੱਲ੍ਹਾ ਬਿਲਕੁਲ। ਤੇ ਇਹਨਾਂ ਨੇ ਨਾ ਵਾੜ ਕੀਤੀ ਆ ਤੇ ਇਦਾਂ ਆਹ ਲਾ।
ਜ਼ਮੀਨਾਂ ਵੀ ਕਹਿੰਦੇ ਇਹਨਾਂ ਨੇ ਆਪ ਆਬਾਦ ਕੀਤੀਆਂ ਨਾ ਇੱਥੇ, ਕਿਉਂਕਿ ਜੰਗਲ ਹੀ ਹੁੰਦੇ ਸੀਗੇ ਸਾਰਾ।
ਹੂੰ ਤੇ ਉਹ ਸਾਹਮਣੇ ਤੱਕ ਏਦਾਂ ਹੀ ਵਾੜ ਆ। ਤੇ ਇੱਥੇ Hoshiarpur ਇਲਾਕੇ ਦੇ ਵਿੱਚ ਜਦੋਂ ਤੁਸੀਂ ਸੜਕਾਂ ਤੋਂ ਵੀ ਲੰਘੋਗੇ ਨਾ, ਤੁਹਾਨੂੰ ਐਵੇਂ ਦੀਆਂ ਵਾੜਾਂ ਆਲੇ ਦੁਆਲੇ ਕੀਤੀਆਂ ਮਿਲਣਗੀਆਂ ਖੇਤਾਂ ਦੀਆਂ, ਕਿਉਂਕਿ ਜਾਨਵਰ ਜੁਨਵਰ ਆ ਕੇ ਫਸਲਾਂ ਖਰਾਬ ਕਰ ਜਾਂਦੇ ਆ। ਇਹ ਸਾਰੇ ਪਾਸੇ ਵਾੜ ਵਾੜ ਇਸੇ ਤਰ੍ਹਾਂ ਹੀ ਆ, ਜਿੰਨਾ ਕਿ ਇਹਨਾਂ ਨੇ ਆਪਦੇ ਲਈ ਜਿੰਨਾ ਕੁ ਥਾਂ ਰੱਖਿਆ ਰੱਖ ਲਿਆ ਉਹਨਾਂ ਨੇ, ਬਾਕੀ ਸਾਰੀ ਵਾੜ ਹੀ ਕੀਤੀ ਆ।
ਸਾਰੇ ਪਾਸੇ ਕੀਤੀ ਹੋਈ ਹੈ। ਹੂੰ, ਵਧੀਆ ਜ਼ਿੰਦਗੀ ਗੁਜ਼ਾਰ ਰਹੇ ਇੱਥੇ,
ਵਧੀਆ ਪਿੰਡ 'ਚ ਖੁਸ਼ ਹਾਂ ਪੁੱਤਰ, ਕਮਾਉਂਦੇ ਹਾਂ ਖਾਂਦੇ ਹਾਂ,
ਖੁਸ਼ ਆ।
ਵਧੀਆ ਜੀ।
ਕਿਸੇ ਦਾ ਦੇਣਾ ਨਹੀਂ, ਕਿਸੇ ਦਾ ਲੈਣਾ ਨਹੀਂ,
ਹੂੰ
ਹੂੰ
ਹੈਂ। ਕਿਸੇ ਨੂੰ ਕਦੇ ਗਾਲ ਨਹੀਂ, ਕਿਸੇ ਨੂੰ ਦੁੱਪੜ ਨਹੀਂ, ਕਿਸੇ ਨੂੰ ਚੰਗਾ ਨਹੀਂ, ਕਿਸੇ ਨੂੰ ਮਾੜਾ ਨਹੀਂ।
ਨਹੀਂ ਵਧੀਆ ਜੀ।
ਮਾਲਕ ਨੂੰ ਯਾਦ ਰੱਖੀਦਾ, ਆਖੀਦਾ ਜੋ ਕੁਛ ਕਰਨਾ ਤੂੰ ਹੀ ਕਰਨਾ, ਤੇਰੇ ਤੇ ਆਸਰੇ ਤੇ ਆ।
ਹੂੰ ਵੈਸੇ ਤੁਸੀਂ ਮਾਤਾ ਛੰਨ ਪੱਕੀ ਕਿਉਂ ਨਹੀਂ ਪਾਈ? ਆ ਆ ਜਿਹੜੀ ਹੈ ਛੱਤ ਕਿਉਂ ਨਹੀਂ ਪਾਈ ਪੱਕੀ?
ਅਸੀਂ ਦੇਖੋ ਮੇਰੀ ਸੁਣ ਗੱਲ ਪੁੱਤਰ, ਕਹਿੰਦਾ ਕੁੱਲੀ ਪਾ ਕੇ ਰਹਿਣ ਕੱਟ ਲੈ, ਲੱਦ ਗਏ ਨਹੀਂ ਚੁਬਾਰਿਆਂ ਵਾਲੇ, ਸਾਰਿਆਂ ਨੇ ਲੱਦ ਜਾਣਾ।
ਹੂੰ ਹੂੰ
ਹੂੰ
ਇਹ ਨਾ ਕੁੱਲੀਆਂ ਜਾਣੀਆਂ ਨਾਲ ਨਾਲ ਨਾ ਚੁਬਾਰੇ ਜਾਣੇ ਨੇ,
ਹਾਂ
ਹੂੰ <laughs> ਹੂੰ
ਇੱਕ ਸਿਰਫ ਆ ਜਾਣਾ। ਜਿਹੜੀ ਰੂਹ ਹੈ ਨਾ ਇਹੀ ਹੈ, ਹੋਰ ਕੁਛ ਨਹੀਂ ਨਾਲ ਜਾਣਾ।
ਹੂੰ ਹੂੰ
ਜਿਹੜਾ ਮੈਂ ਤੇਰੇ ਨਾਲ ਪਿਆਰ ਕਰ ਲਿਆ ਨਾ, ਉਹੀ ਚੇਤੇ ਰਹਿਣਾ, ਠੀਕ ਹੈ,
ਜੀ ਹੂੰ ਜੀ,
ਹੂੰ।
ਹੋਰ ਕੁਛ ਨਹੀਂ ਨਾਲ ਜਾਣਾ ਪੁੱਤਰਾ।
ਸਹੀ ਹੈ।
ਦੇਖ ਉਹ ਘਰ ਦਿਖਾਓ ਪਾਏ ਨੇ ਕੋਠੇ,
ਆਪਣੀ ਮਰਜ਼ੀ ਨਾਲ ਰਹਿੰਦੇ ਆ, ਖੁਸ਼ੀ
ਹੂੰ
ਅਸੀਂ ਆਪਣੀ ਖੁਸ਼ੀ ਨਾਲ ਇੱਧਰ ਪਾਈ ਹੈ,
ਨਾਲ ਰਹਿ ਰਹੇ ਆ।
ਜੀ ਜੀ ਜੀ।
ਠੀਕ ਹੈ ਕਿ ਨਹੀਂ?
ਹੂੰ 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 ਆ ਪੋਤੇ ਪੋਤੀਆਂ ਤਾਂ ਤੁਹਾਡੇ ਵਧੀਆ ਰਹਿਣ ਡੇ ਆ।
ਉਹ ਪਾਏ ਨੇ ਘਰ, ਮੇਰੇ ਚੁਬਾਰੇ ਪਏ ਨੇ, ਘਰ ਮੇਰਾ ਸਭ ਕੁਛ ਸਭ ਹੈ ਨਾ, ਉੱਥੇ ਰਹਿੰਦੇ ਨੇ।
ਹੂੰ ਹੂੰ
ਦੂਜੇ ਮੇਰਾ ਇੱਥੇ ਰਹਿੰਦਾ ਇੱਕ, ਉਹਨੇ ਵੀ ਉੱਥੇ ਮਕਾਨ ਪਾਇਆ, ਸਭ ਕੁਛ ਕੀਤਾ।
ਹੂੰ।
ਸਾਡੀ ਜ਼ਮੀਨ ਬਹੁਤੀ ਥਾਈਂ, ਅਸੀਂ ਬਹੁਤੀ ਥਾਈਂ ਖਿਲ ਰਹੇ ਹਾਂ ਪੁੱਤ, ਠੀਕ ਹੈ।
ਹੂੰ ਜੀ,
ਉਹ ਸਭ ਕੁਛ ਇੱਥੇ ਹੀ ਛੱਡ ਜਾਣਾ ਪੁੱਤਰਾ, ਹੈਂ।
ਉਹ ਤਾਂ ਹੈ ਹੀ ਹੈ ਜੀ।
ਕੋਈ ਨਹੀਂ ਲੈ ਕੇ ਆਇਆ ਤੇ ਕੋਈ ਨਹੀਂ ਲੈ ਕੇ ਗਿਆ, ਠੀਕ ਹੈ ਕਿ ਨਹੀਂ?
ਹੂੰ ਲੈ ਕੇ ਜਾਊਗਾ, ਬਿਲਕੁਲ ਸਹੀ ਹੈ।
ਜਿਹੜਾ ਤੇਰੇ ਨਾਲ ਮੈਂ ਹੱਸ ਕੇ ਗੱਲ ਕਰ ਲਈਏ, ਉਹਦੇ ਨਾਲ ਕਰ ਲਈਏ, ਉਹੋ ਹੀ ਚੇਤੇ ਰਹਿਣੀ ਹੈ, ਹੋਰ ਕੁਛ ਨਹੀਂ ਨਾਲ ਜਾਣਾ।
ਹੂੰ
ਮਗਰੋਂ ਵੀ ਤੁਸੀਂ ਯਾਦ ਕਰੋਗੇ ਅਸੀਂ
ਉੱਦਾਂ ਤੁਹਾਡਾ ਪਹਿਲਾ ਪਿੰਡ ਕਿਹੜਾ ਹੈ ਪੇਕਿਆਂ ਦਾ? ਉਹ ਅੱਛਾ, ਉੱਧਰ ਹੈ ਨਾ,
ਪੇਕਿਆਂ ਦਾ ਮੇਰਾ ਤੇ ਸੂਏ ਮੁਕੇਰੀਆਂ ਵੱਲ ਆ, ਉੱਧਰ ਮੇਰੇ ਪੇਕੇ।
ਠੀਕ ਹੈ।
ਹਾਂਜੀ,
ਹੁਣ ਸ਼ਹਿਰ ਕਦੋਂ ਕੁ ਜਾਂਦੇ ਹੁੰਦੇ ਆ?
ਸਹੀ ਹੈ।
ਆਈ ਘੱਟ ਵੱਧ ਹੀ ਜਾਈਦਾ ਪੁੱਤਰਾ,
ਫਿਰ ਵੀ ਕਿੰਨਾ ਚਿਰ ਹੋ ਗਿਆ Hoshiarpur ਗਿਆ ਨੂੰ?
ਘੱਟ ਵੱਧ ਜਾਂਦੇ ਆ।
ਗਿਆਨ ਹੋ ਹੀ ਗਿਆ ਥੋੜਾ ਚਿਰ ਹੀ, ਥੋੜਾ ਚਿਰ ਹੀ ਹੋਇਆ।
ਹੂੰ। ਸਹੀ ਹੈ।
ਹਾਂਜੀ।
ਹੂੰ
ਰੱਬ ਨਾ ਕਰੇ ਕਿਸੇ ਦਵਾ ਦਾਰੂ ਦੀ ਲੋੜ ਪੈ ਜਾਵੇ, ਫੇਰ ਕਿੱਥੇ ਜਾਂਦੇ ਹੋ?
ਨਹੀਂ, ਬਸ ਇੱਥੇ ਨਾਰੇ, ਹਾਂ,
ਅੱਛਾ, ਨਾਰੀ।
ਹੂੰ
ਠੀਕ ਹੈ।
ਨਾਰੇ ਡਾਕਟਰ ਹੈ,
ਇੱਥੋਂ ਨਹੀਂ ਜਾਂਦੇ।
ਸਹੀ ਹੈ।
ਇੱਥੇ ਲਿਆਈ, ਇੱਥੋਂ ਲਿਆਈ।
ਹੂੰ ਹੂੰ
ਅੱਬਲ ਦੇ ਦਿੰਦਾ ਹੀ ਨਹੀਂ ਮਾਲਕ।
ਹੂੰ।
ਹਾਂ, ਸਹੀ ਹੈ।
ਕਹਿੰਦਾ ਨਾ ਕਿਸੇ ਦੀ ਕਰ ਬੁਰੀ ਤੇ ਨਾ ਤੇਰੇ ਆਵੇ।
ਹੂੰ
ਠੀਕ ਹੈ, ਚੰਗਾ ਸਮਝ ਤੇ ਚੰਗਾ ਹੀ ਰਹੇਗਾ।
ਜੀ।
ਠੀਕ ਹੈ।
ਬਿਲਕੁਲ।
ਕਿਤੇ ਹੋਇਆ, ਕਿਤੇ ਮਾੜਾ ਮੋਟਾ ਕਿਤੇ ਹੋ ਗਿਆ ਤੇ ਹੋ ਗਿਆ, ਨਹੀਂ ਤੇ ਮਾਲਕ ਨੇ ਮਿਹਰ ਰੱਖੀ।
ਹੂੰ। ਵਧੀਆ ਜੀ।
ਉਹਦੇ ਅੱਗੇ ਰਜੋਈ ਹੈ, ਜੋ ਕੁਛ ਹੈ ਤੇਰਾ।
ਹੂੰ।
ਅਸੀਂ ਤੇ ਰਹਿਣ ਕੱਟਣ ਆਏ ਆ ਤੇ ਕੱਟ ਲੈਣ ਦੇ,
ਹੂੰ। ਹੂੰ।
ਹੈ ਉਹਦਾ ਹੀ ਹੈ ਸਭ ਕੁਛ। ਠੀਕ ਹੈ ਪੁੱਤਰਾ, ਜਿਹੜੇ ਖੁਸ਼ੀ ਨਾਲ ਗੱਲ ਕਰ ਲਈਏ ਨਾ,
ਹੂੰ ਸਹੀ ਗੱਲ ਹੈ। ਹੂੰ
ਹੂੰ।
ਉਹਦੀ ਕੀ ਭਾਰ, ਤੇ ਜੇ ਸੜ ਕੇ ਕੀਤੀ ਤੇ ਕੀ ਕੀਤੀ
ਹੂੰ।
ਸਹੀ ਗੱਲ ਹੈ।
ਹੈਂ।
ਸਹੀ ਹੈ।
ਹੁਣ ਤੁਸੀਂ ਆਏ ਹੋ, ਲੈ ਆ ਗਏ ਨੇ, ਉਹ ਹੈ ਆਇਆ, ਹੁਣ ਖੁਸ਼ ਆ, ਆਏ ਆ ਤੇ ਖੁਸ਼ ਆ ਨਾ, ਹੈਂ।
ਹੂੰ।
ਹਾਂਜੀ।
ਤੁਸੀਂ ਵੀ ਜਾ ਕੇ ਆਖਣਾ ਲੈ ਭਾਈ ਸਾਨੂੰ ਵੇਖ ਕੇ ਖੁਸ਼ ਹੋਏ ਸੀ।
ਜੀ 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 ਜੀ।
ਠੀਕ ਹੈ ਕਿ ਨਹੀਂ?
ਬਿਲਕੁਲ।
ਤੇ ਜੇ ਆਇਆ ਨੇ ਆਖਿਆ ਹਾਂ ਆ ਗਏ ਨੇ, ਹੁਣ ਪਤਾ ਨਹੀਂ ਕੀ ਹੋਣਾ ਤੇ ਕੀ ਨਹੀਂ ਹੋਣਾ। ਨਹੀਂ, ਉਹ ਮਾਲਕ
ਜੀ ਜੀ ਜੀ।
ਜੋ ਕੁਛ ਉਹਦੇ ਹੱਥ ਹੀ ਹੈ ਪੁੱਤਰਾ।
ਹੂੰ
ਜੀ।
ਅਸੀਂ ਮੈਂ ਤਾਂ ਤੈਨੂੰ ਪਹਿਲੋਂ ਮੁਕਾਈਏ ਵੀ ਅਸੀਂ ਰਹਿਣ ਕੱਟਣ ਆਏ ਆ,
ਹੂੰ
ਆਹ ਸਹੀ ਗੱਲ ਹੈ।
ਇੱਥੋਂ ਕੁਛ ਨਹੀਂ ਖਾਣਾ।
ਮੁਸਾਫਰ ਹੀ ਆ ਆਪਾਂ ਤਾਂ, ਬੰਦਾ ਤਾਂ ਮੁਸਾਫਰ ਹੈ ਇੱਥੇ, ਹੈ ਨਾ, ਦੁਨੀਆ ਤੇ।
ਹਾਏ, ਉਹੀ ਗੱਲ ਨਾ, ਆਹੋ ਉਹੋ ਹੀ ਆਖਿਆ, ਜਿਹੜਾ ਇੱਥੇ ਹੱਸ ਖੇਡ ਜਾਣਾ ਉਹੋ ਹੀ ਆ, ਜਿਹੜਾ ਖਾ ਪੀ ਜਾਣਾ ਉਹ ਆ।
ਹੂੰ। ਜੀ।
ਹੋਰ ਪੁੱਤਰ ਨਾ ਕੋਈ ਨਾਲ ਲੈ ਕੇ ਆਇਆ ਤੇ ਨਾ ਲੈ ਕੇ ਜਾਣਾ।
ਜੀ।
ਉਹਦੇ ਦਾਤੇ ਦੀ ਮਿਹਰ ਹੈ, ਉਹਦੀ ਮਿਹਰ ਹੈ, ਉਹਦੇ ਤੇ ਸਿਰ ਤੇ ਹੀ ਬੈਠੇ ਆ, ਉਹਦੇ ਸਿਰ ਤੇ ਹੀ ਰਹਿਣਾ।
ਹੂੰ। ਬਿਲਕੁਲ। ਹੂੰ।
ਜੋ ਦਿੰਦਾ ਖਾ ਲਈਦਾ, ਨਹੀਂ ਦਿੱਤਾ ਤੇ ਚੁੱਪ ਕਰਕੇ ਬਹਿ ਗਏ।
ਹੂੰ।
ਪਰ ਦਿੱਤਾ ਬਹੁਤ ਕੁਛ ਹੈ ਪੁੱਤਰਾ, ਕਿਸੇ ਗੱਲ ਦੀ ਕਮੀ ਨਹੀਂ ਉਹਨੇ ਛੱਡੀ, ਕਿਸੇ ਗੱਲ ਤੋਂ ਵੀ ਨਹੀਂ ਛੱਡੀ।
ਹੂੰ। ਜੀ। ਬਾਪੂ ਜੀ ਤੁਹਾਡੇ ਘਰ ਵਾਲੇ ਕਦੋਂ ਪੂਰੇ ਹੋ ਗਏ ਸੀਗੇ?
ਹਾਂਜੀ, ਪੂਰੇ ਹੋ ਗਏ ਸੀ।
ਠੀਕ ਹੈ।
ਆਹ ਹਾਂ, ਵਾਹਵਾ ਟਾਈਮ।
ਕਾਫੀ ਟਾਈਮ ਹੋ ਗਿਆ। ਹੂੰ ਹੂੰ।
ਹੂੰ।
ਸਹੀ ਹੈ। ਉਦੋਂ ਫਿਰ ਇੱਥੇ ਆ ਗਏ ਸੀ ਕਿ ਨਹੀਂ ਆਏ ਸੀ?
ਨਹੀਂ,
ਉਦੋਂ ਪਿੰਡ ਹੀ ਰਹਿੰਦੇ ਸੀ।
ਉਹ ਪਿੰਡੇ
ਬਾਅਦ ਚ ਆਏ ਆ ਨਾ।
ਠੀਕ ਹੈ। ਸਹੀ ਹੈ।
ਪਹਿਲੋਂ ਜਿਹੜਾ ਉੱਧਰ ਘਰ ਹੈ ਨਾ ਸਾਡਾ, ਉੱਥੇ ਸੀ।
ਹੂੰ। ਅੱਛਾ।
ਹਾਂ, ਉੱਧਰ ਛੋਟਾ ਰਹਿੰਦਾ ਹੁਣ ਸਾਰਿਆਂ ਤੋਂ।
ਹੂੰ ਹੂੰ। ਬਣਦੀ ਆ ਧੀਆਂ ਪੁੱਤਾਂ ਨਾਲ ਸਾਰਿਆਂ ਵਧੀਆ।
ਹਾਂਜੀ, ਅਸੀਂ ਸਾਡੇ ਘਰ ਵਿੱਚ ਲੜਾਈ ਹੈ ਨਹੀਂ ਪੁੱਤਰਾ,
ਹੂੰ ਹੂੰ। ਠੀਕ ਹੈ।
ਸਾਰਿਆਂ ਤੋਂ ਵੱਡਾ ਇਹ।
ਹਾਂ, ਤੁਹਾਡੇ ਨਾਲ ਜਿਹੜਾ ਬਾਕੀਆਂ ਦੇ ਅੱਡੋ ਅੱਡ ਘਰ ਆ ਨਾ।
ਆਹ ਆਹ
ਆ ਜਾਂਦੇ ਪੁੱਤ ਪੋਤੀਆਂ ਮਿਲਣ ਇੱਥੇ?
ਆ ਜਾਂਦੇ ਨੇ ਪੁੱਤ, ਆ ਜਾਂਦੇ ਨੇ, ਸਾਰੇ ਆ ਜਾਂਦੇ ਨੇ, ਮੈਂ ਆਪ ਵੀ ਜਾ ਕੇ ਮਿਲ ਆਉਂਦੀ ਹਾਂ।
ਅੱਛਾ।
ਹਾਂ,
ਠੀਕ ਹੈ, ਚਲੋ ਵਧੀਆ ਗੱਲ ਆ।
ਨਹੀਂ, ਸਾਡੇ ਘਰ ਵਿੱਚ ਲੜਾਈ ਨਹੀਂ ਪੁੱਤਰਾ, ਹਾਂ।
ਨਹੀਂ, ਵਧੀਆ ਗੱਲ ਹੈ।
ਨਾ ਭਰਾਵਾਂ ਦੀ ਨਾ ਸਾਡੀ, ਅੱਜ ਤੱਕ ਅਸੀਂ ਨੂੰਹਾਂ ਸੱਸਾਂ ਨੇ ਲੜ ਕੇ ਨਹੀਂ ਦੇਖੀ।
ਹੂੰ। ਠੀਕ ਹੈ।
ਹਾਂਜੀ,
ਚਲੋ ਠੀਕ ਆ ਮਾਤਾ ਜੀ, ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਚੜ੍ਹਦੀ ਕਲਾ 'ਚ ਰਹੋ, ਫੇਰ ਆਵਾਂਗੇ।
ਵਾਹ, ਚੰਗਾ, ਮੌਜ ਹੈ ਤੁਹਾਡੀ, ਜਦੋਂ ਮਰਜ਼ੀ ਜੀਓ ਸਦਕੇ,
ਠੀਕ ਆ ਜੀ, ਧਿਆਨ ਰੱਖੋ ਆਪਣਾ। ਜੀ ਜੀ ਬਿਲਕੁਲ।
ਹੂੰ
ਕੋਈ ਗੱਲ ਨਹੀਂ, ਜੋ ਕੁਛ ਹੈ ਉਹਦਾ ਮਾਲਕ ਦਾ।
ਹੂੰ।
ਚੰਗਾ ਜੀ, ਤੰਦਰੁਸਤੀ ਰੱਖੇ ਪਰਮਾਤਮਾ।
ਠੀਕ ਆ, ਠੀਕ ਆ, ਸਹੀ ਆ, ਚੰਗਾ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਵੀ ਮੇਲੇ ਹੋਣੇ ਸੀ ਤੁਹਾਡੇ ਸਾਡੇ।
ਆ ਫੇਰ ਦੇਖ ਲਓ, ਬਹਿ ਗਏ ਮਾਤਾ ਨਾਲ ਚੜ੍ਹ ਕੇ।
ਹੋਰ ਇਹਨਾਂ ਦਾ ਕੰਮ ਇਹੀ ਆ, ਨਹੀਂ ਬੈਠੇ ਰਹਿਣਾ।
ਏਦਾਂ ਹੀ ਨੇ ਪੁੱਤ, ਦੇਖ ਇਹ ਅਸੀਂ ਨਿਆਣਿਆਂ ਵਾਂਗਰ ਪਾਲੇ,
ਜੀ ਜੀ
ਹੂੰ, ਹਾਂਜੀ।
ਠੀਕ ਹੈ ਕਿ ਨਹੀਂ? ਨਿੱਕਿਆਂ ਨਿੱਕਿਆਂ ਨੂੰ ਨਾਲ ਸਵਾਲੀ ਦਾ, ਸਭ ਕੁਛ ਕਰੀਦਾ, ਪਾਲ ਕੇ ਤੇ ਫੇਰ
ਹੂੰ ਸਹੀ ਹੈ।
ਹੂੰ,
ਚਲੋ ਫੇਰ ਮਿਲਾਂਗੇ ਜੀ,
ਚਲੋ ਇਹਨਾਂ ਦਾ ਦਿੱਤਾ ਖਾਂਦੇ ਆ।
ਸਹੀ ਹੈ।
ਚੜ੍ਹਦੀ ਕਲਾ ਚ ਰਹੋ।
ਚੰਗਾ ਜੀ, ਮਾਰ ਲਿਓ ਫੇਰ ਕਿਤੇ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਆਵਾਂਗੇ,
ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਠੀਕ ਹੈ।
ਆਇਓ। ਮਾਤਾ ਜੀ ਆਂਦੇ ਫੇਰ ਆਇਓ ਪੁੱਤਰੋ।
ਹਾਂਜੀ ਹਾਂਜੀ, ਸਹੀ ਗੱਲ ਹੈ।
ਸਾਰਾ ਹੀ।
ਹੈਂ,
ਕਹਿੰਦੇ ਤੁਸੀਂ ਮੇਰੇ ਪੁੱਤਰ ਹੋ, ਮੈਂ ਬਗਾਨੇ ਨਹੀਂ ਸਮਝਿਆ। ਚਾਹ ਦਾ ਵੀ ਬਹੁਤ ਕਹਿੰਦੇ ਸੀ, ਅਸੀਂ ਕਿਹਾ ਚੀ- ਪੀਣੀ ਨਹੀਂ, ਗਰਮੀ ਬਹੁਤ ਆ। ਧੰਨਵਾਦ, ਗਰਮੀ ਬਹੁਤ ਸੀ ਤਾਂ ਕਰਕੇ ਨਹੀਂ ਪੀਤੀ।
ਮੈਂ ਤਾਂ ਚਾਹ ਪੀਂਦਾ ਨਹੀਂ,
ਸਿਆਲਾਂ 'ਚ ਪੀਵਾਂਗੇ ਆ ਕੇ।
ਹੂੰ,
ਇਹਨਾਂ ਨੇ ਗਰਮੀ ਕਰਕੇ ਬੰਦਾ ਨਿਚਲਣ ਡਿਆ, ਪੜਾਸ ਐਵੇਂ ਦੀ ਹੋਈ ਪਈ ਆ।
ਜੇ ਹਵਾ ਚੱਲਦੀ ਹੁੰਦੀ ਫੇਰ ਬਹੁਤ ਵਧੀਆ ਸੀਗਾ ਮੌਸਮ।
ਹੂੰ ਜਾਣ ਵਾਰੀ ਰਾਹ ਹੋਰ ਸੀਗਾ ਤੇ ਵਾਪਸੀ ਵੇਲੇ ਥੋੜ੍ਹਾ ਜਿਹਾ ਰਾਹ ਬਦਲ ਲਿਆ। ਇਹ ਸਿਰਫ ਮੋਟਰਸਾਈਕਲ ਵਾਲਾ ਹੀ ਆ, ਇਹ ਡੰਡੀ ਜੀ ਆ, ਪਰ ਇੱਥੇ ਕੁ ਆ ਕੇ ਉਸੇ 'ਤੇ ਹੀ ਚੜ੍ਹ ਗਿਆ ਜਿਹਦੇ ਜਿਹਦੇ ਤੋਂ ਆਪਾਂ ਗਏ ਸੀਗੇ।
ਇੱਧਰੋਂ ਚਿੱਕੜ ਵਾਲਾ ਨਹੀਂ ਨਾ ਆਉਣਾ।
ਹਾਂ, ਚਿੱਕੜ ਵਾਲਾ ਆਪਾਂ ਬਾਈਪਾਸ ਕਰ ਆਏ ਆ।
ਮੈਂ ਕਿਹਾ ਜਾਂਦੇ ਐਵੇਂ ਪੰਗਾ ਲੈ ਲਿਆ।
ਆਹੋ, ਉਦੋਂ ਆਪਾਂ ਪਰੇ ਦੀ ਗਏ ਸੀ ਥੋੜ੍ਹਾ ਜਿਹਾ, ਹੁਣ ਵਾਪਸੀ ਹੋਰ ਰਾਹ ਥਾਣੀ ਆ। ਸੋਹਣੇ ਰਾਹ ਆ ਇੱਧਰ, ਕੱਚੇ ਰਾਹ ਤੇ ਪੱਕੇ ਰਾਹ ਦੋਨੇ ਹੀ ਬਹੁਤ ਸੋਹਣੇ ਹੁੰਦੇ ਇੱਧਰਲੇ ਪਾਸੇ। ਚੋਆਂ ਦੇ ਵਿੱਚ ਤੇ ਖਾਸ ਕਰਕੇ ਕੱਚੇ ਜਿਹੇ ਹੀ ਆ ਸਾਰੇ, ਆਫ ਰੋਡਿੰਗ ਵਾਲੇ ਗੱਡੀਆਂ ਲੈ ਕੇ ਆਉਂਦੇ ਆ ਲੋਕ। ਤੇ ਆਪਾਂ ਹਾਂ ਉੱਧਰ ਵੀ ਜਾਵਾਂਗੇ।
ਕੂਕਾ ਨੇਟ ਵਾਲੇ ਪਾਸੇ ਵੀ ਜਾਵਾਂਗੇ ਨਾ ਆਪਾਂ।
ਬਸ ਇੰਨਾ ਵੀ ਕਿਉਂਕਿ ਆ ਮੀਂਹ ਪੈ ਗਿਆ ਹਟਿਆ, ਕੱਲ੍ਹ ਖਰੇ ਪਰਸੋਂ ਤੱਕ ਮੀਂਹ ਪਿਆ ਵਾ, ਤਾਂ ਕਰਕੇ ਉੱਥੇ ਜ਼ਿਆਦਾ ਪਾਣੀ ਨਾ ਹੋਵੇ ਫਿਰ ਗੱਡੀਆਂ ਨਹੀਂ ਜਾਂਦੀਆਂ।
ਹੂੰ,
ਜੇ ਥੋੜ੍ਹਾ ਚੈੱਕ ਕਰ ਲਾਂਗੇ, ਪਤਾ ਕਰ ਲੈਂਦੇ ਹਾਂ ਜੇ ਹਿਸਾਬ ਦਾ ਆਇਆ।
ਜੇ ਸਹੀ ਹੋਇਆ। ਹਾਂ, ਕਿਉਂਕਿ ਇਹ ਸਾਰਾ ਜੰਗਲੀ ਏਰੀਆ ਜਿਹਾ, ਉਧਰ ਪਹਾੜ ਵੀ ਆ ਤੇ ਜੰਗਲ ਵੀ ਆ।
ਉੱਧਰ ਮਿਕਸ ਆ ਕੰਮ, ਇੱਥੇ ਪਹਾੜ ਵਿੱਚ ਕੁਛ ਨਹੀਂ ਆਉਂਦਾ, ਇਹ ਸਾਰਾ ਪਲੇਨ ਹੀ ਆ, ਪਲੇਨ 'ਚ ਜੰਗਲ ਆ।
ਹੂੰ, ਹਾਂਜੀ, ਇਹ ਪਲੇਨ ਪਲੇਨ ਆ, ਇੱਧਰ ਸਾਰਾ ਦਿਖਾ ਦਿੰਦੀ ਆ ਨਾ, ਤੇ ਖੁੱਲਾ ਜਿਹਾ ਆ ਗਿਆ ਸਾਰਾ।
ਹਾਂ,
ਮੈਨੂੰ ਜ਼ਿਆਦਾ ਉਹ ਵਧੀਆ ਲੱਗਾ ਵੈਸੇ ਏਰੀਆ, ਕਿਉਂਕਿ ਉਹ ਪਹਾੜ ਵੀ ਆ ਨਾ ਤੇ ਉਹ ਥੋੜੇ ਜੰਗਲ ਉਹਨਾਂ ਵਾਲੇ ਸੋਹਣੇ ਲੱਗਦੇ ਉੱਚੇ ਉੱਚੇ ਹਨਾ।
ਕਾ ਕੂਕਾ ਨੇਟ ਵਾਲਾ ਨਾ। ਹੂੰ ਬਾਕੀ ਹਰੇਕ ਪਾਸੇ ਦੀ ਆਪਦੀ ਖੂਬਸੂਰਤੀ ਹੁੰਦੀ ਆ, ਇਹਦੀ ਆਪਣੀ ਖੂਬਸੂਰਤੀ ਆ।
ਖੂਬਸੂਰਤੀ ਹੁੰਦੀ ਹੈ। ਹਾਂਜੀ
ਜੰਗਲਾਂ ਚੋਂ ਅਸੀਂ ਵਾਪਸ ਆ ਗਏ ਮੇਨ ਸੜਕ ਦੇ ਉੱਤੇ, ਪੱਕੀ ਆ ਗਈ ਹੁਣ ਇੱਥੇ।
ਹਾਂਜੀ।
ਤੇ ਵਧੀਆ ਸੀਗਾ ਅੱਜ ਦਾ ਇਹ ਜਿਹੜਾ ਸਫ਼ਰ ਸੀਗਾ ਆਪਣਾ। ਤੇ ਹਾਂ, ਜੰਗਲਾਂ 'ਚ ਮੰਗਲ ਆਏ।
ਹੂੰ, ਜੰਗਲਾਂ 'ਚ ਮੰਗਲ ਲਾਏ ਉਹਨਾਂ ਨੇ।
ਬਾਕੀ ਮਾਤਾ ਹੁਣਾਂ ਕੋਲ ਭਾਵੇਂ ਪ੍ਰਾਪਰਟੀ ਹੈ, ਪਰ ਸਾਦਗੀ ਤੇ ਸੰਤੁਸ਼ਟੀ ਵੇਖੋ ਕਿੰਨੀ ਆ।
ਸਬਰ ਬਹੁਤ ਆ।
ਸਬਰ ਹੋਣਾ ਲਾਜ਼ਮੀ ਆ ਬੰਦੇ ਦੇ ਵਿੱਚ।
ਕਈਆਂ ਨੂੰ ਬਹੁਤਾ ਕੁਝ ਹੋ ਕੇ ਵੀ ਸਬਰ ਨਹੀਂ ਆਉਂਦਾ ਤੇ ਕਈਆਂ ਨੂੰ ਥੋੜ੍ਹੇ 'ਚ ਵੀ ਸਬਰ ਆ ਜਾਂਦਾ।
ਥੋੜੇ 'ਚ ਸਬਰ ਹੁੰਦਾ ਆ।
ਤੇ ਉਹ ਇਸ ਕਰਕੇ ਆਪਾਂ ਨੂੰ ਇਹ ਪਤਾ ਲੱਗਾ ਸੀ ਕਰਮ ਤੇ ਸੁਖਵਿੰਦਰ ਹੋਣਾ ਤੋਂ, ਤੇ ਤਾਂ ਕਰਕੇ ਅਸੀਂ ਅੱਜ ਇਹਨਾਂ ਦੇ ਨਾਲ ਇੱਥੇ ਆਏ ਸੀਗੇ। ਤੇ ਧੰਨਵਾਦ ਸੱਜਣੋ ਤੁਹਾਡਾ ਦੋਵਾਂ ਦਾ ਵੀ ਤੁਸੀਂ ਸਾਨੂੰ ਇੰਨੇ ਸੋਹਣੇ ਥਾਂ ਤੇ ਤੇ ਇੰਨੇ ਸੋਹਣੇ ਇਨਸਾਨਾਂ ਨਾਲ ਮਿਲਾਉਣ ਲਈ ਲੈ ਕੇ ਆਏ ਆ।
ਧੰਨ ਧੰਨਵਾਦ ਤੁਹਾਡਾ, ਤੁਸੀਂ ਆਏ ਸਗੋਂ ਇੱਧਰ ਆ ਕੇ।
<laughs> ਮਿਹਰਬਾਨੀ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਆਪਾਂ ਕੋਸ਼ਿਸ਼ ਕਰਾਂਗੇ ਹੋਰ ਵੀ ਹਨਾ ਸੋਹਣੀਆਂ ਥਾਵਾਂ ਜਿਹੜੀਆਂ ਇੱਥੋਂ ਦੀਆਂ ਉਹ ਵੇਖੀਏ, ਤੁਹਾਡੇ ਨਾਲ ਘੁੰਮੀਏ ਫਿਰੀਏ।
ਬਿਲਕੁਲ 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 ਜੀ।
ਤੇ ਠੀਕ ਆ
ਤੇ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ।
ਜੀ, ਤੇ ਅਗਲੀ ਵੀਡੀਓ 'ਚ ਮਿਲਦੇ ਹਾਂ। ਬਾਕੀ ਵੀਡੀਓ ਨੂੰ ਚੰਗੀ ਲੱਗੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਸੱਜਣ ਹਾਲੇ ਤੱਕ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ 'ਚ। Bye bye.